ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਪੰਜਾਬ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਹੋਕਾ ਦਿੱਤਾ ਜਾ ਰਿਹਾ, ਪ੍ਰਵਾਸੀ ਭਜਾਓ ਪੰਜਾਬ ਬਚਾਓ। ਕੀ ਪ੍ਰਵਾਸੀ ਮਜ਼ਦੂਰਾਂ ਦੀ ਵੱਧ ਰਹੀ ਗਿਣਤੀ ਪੰਜਾਬੀਆਂ ਲਈ ਵੱਡਾ ਸਿਰਦਰਦ ਬਣਦੀ ਜਾ ਰਹੀ ਹੈ? ਕਿਉਂਕਿ ਅਨੰਦਪੁਰ ਸਾਹਿਬ ਤੋਂ ਇੱਕ ਵੱਡਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਇੱਕ ਪੰਜਾਬੀ ਨੌਜਵਾਨ, ਦਸਤਾਰਧਾਰੀ ਨੌਜਵਾਨ ਨੂੰ ਕੁਝ ਪ੍ਰਵਾਸੀ ਮਜ਼ਦੂਰਾਂ ਨੇ ਹੱਥੋਂ-ਪਾਈ ਕੀਤੀ ਗਈ, ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ, ਇੱਥੋਂ ਤੱਕ ਕਿ ਉਸ ਪੰਜਾਬੀ ਨੌਜਵਾਨ ਦੀ ਹੈ ਜਿਹੜੀ ਉਹ ਦਸਤਾਰ ਤੱਕ ਲਗਾ ਲਾ ਦਿੱਤੀ ਗਈ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਖੂਬ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਭਗਵੰਤ ਸਿੰਘ ਮਟੌਰ ਜਿਹੜੇ ਪੱਤਰਕਾਰ ਨੇ ਉਹ ਵੱਡੇ ਆਰੋਪ ਲਗਾ ਰਹੇ ਨੇ, ਪੰਜਾਬੀਆਂ ਨੂੰ ਹੋਕਾ ਵੀ ਦੇ ਰਹੇ ਨੇ ਵੀ ਆਪਣੀਆਂ ਇੱਜ਼ਤਾਂ ਨੂੰ ਬਚਾ ਲਓ, ਜੇ ਹੁਣ ਤੁਸੀਂ ਇਸ ਮਸਲੇ ਤੇ ਨਾ ਬੋਲੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੱਡੇ ਤਰੀਕੇ ਦੇ ਨਾਲ ਜਿਹੜਾ ਪਛਤਾਉਣਾ ਪੈ ਸਕਦਾ ਹੈ। ਕਿਉਂਕਿ ਮੁੱਧੋ ਸੰਗਤੀਆਂ ਦੇ ਵਿੱਚ ਅਲਟੀਮੇਟਮ ਜਾਰੀ ਕੀਤਾ ਜਾਂਦਾ ਹੈ, ਪ੍ਰਵਾਸੀ ਮਜ਼ਦੂਰਾਂ ਨੂੰ ਉੱਥੋਂ ਜਾਣ ਲਈ ਕਿਹਾ ਜਾਂਦਾ ਹੈ। ਹਾਲਾਂਕਿ ਇੱਕ ਪਟੀਸ਼ਨ ਪਾਈ ਜਾਂਦੀ ਹੈ ਹਾਈ ਕੋਰਟ ਦੇ ਵਿੱਚ, ਪੰਜਾਬ ਸਰਕਾਰ ਨੂੰ ਤਲਬ ਕੀਤਾ ਜਾਂਦਾ, ਪੰਜ ਮੈਂਬਰੀ ਕਮੇਟੀ ਤੱਕ ਬਣਦੀ ਹੈ, ਪਰ ਇਹ ਮੁਹਿੰਮ ਕੱਲੀ ਮੁੱਧੋ ਸੰਗਤੀਆਂ ਤੱਕ ਨਹੀਂ ਰੁਕਦੀ। ਪਿੰਡ ਖਰੜ ਦੇ ਨੇੜਲਾ ਜੰਡਪੁਰ, ਉਸ ਤੋਂ ਬਾਅਦ ਖੰਨਾ ਦੇ ਨੇੜੇ ਪਿੰਡ ਕੌੜੀ, ਉਸ ਤੋਂ ਬਾਅਦ ਗੁਰੂ ਕੀ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦਾ ਪਿੰਡ ਢੇਰ, ਜਿੱਥੇ ਹੁਣ ਇੱਕ ਫਰਮਾਨ ਜਾਰੀ ਕੀਤਾ ਗਿਆ, ਬੋਰਡ ਤੱਕ ਲਗਾ ਦਿੱਤੇ ਗਏ ਨੇ ਵੀ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਨੂੰ ਕੈਂਸਲ ਕੀਤਾ ਜਾਊਗਾ, ਰਾਸ਼ਨ ਕਾਰਡ ਕੱਟੇ ਜਾਣਗੇ, ਆਧਾਰ ਕਾਰਡ ਨੇ ਜਿਹੜੇ ਉਹ ਵੀ ਕੈਂਸਲ ਕੀਤੇ ਜਾਣਗੇ। ਤੇ ਦੂਜੇ ਪਾਸੇ ਅਵੇਅਰ ਕਰਨ ਦੇ ਲਈ ਪੰਜਾਬੀਆਂ ਨੂੰ ਘਰ ਘਰ ਜਾ ਕੇ ਮੁਹਿੰਮ ਚਲਾਈ ਜਾ ਰਹੀ ਹੈ ਵੀ ਭਾਈ ਸੰਭਲ ਜੋ, ਨਹੀਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਛਤਾਉਣਾ ਪਊਗਾ, ਕਿਉਂਕਿ ਇਹ ਪੰਜਾਬੀਆਂ ਦੇ ਹੱਕਾਂ ਦਾ ਸਵਾਲ ਹੈ। ਸੇਫਟੀ ਤੇ ਸਿਕਿਉਰਿਟੀ ਹੈ ਜਿਹੜੀ ਪੰਜਾਬੀਆਂ ਦੀ, ਉਹਨਾਂ ਦੇ ਉਹਦੇ ਉੱਪਰ ਵੀ ਕਈ ਸਵਾਲੀਆ ਨਿਸ਼ਾਨ ਖੜੇ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਆਏ ਦਿਨ ਕਿਤੇ ਨਾ ਕਿਤੇ ਲੁੱਟ ਖੋਹ ਦੀ ਵਾਰਦਾਤ ਜਾਂ ਪਿੰਡ ਮੁੱਧੋ ਸੰਗਤੀਆਂ ਦੇ ਵਿੱਚ ਪੰਚਾਇਤੀ ਮੈਂਬਰਾਂ ਨੇ ਜਿਵੇਂ ਦੱਸਿਆ ਵੀ ਗੁਰੂ ਘਰ, ਇੱਥੋਂ ਤੱਕ ਕਿ ਮਸਜਿਦ ਤੇ ਮੰਦਰਾਂ ਦੇ ਵਿੱਚ ਵੀ ਜਾ ਕੇ ਵੱਡੇ ਪੱਧਰ ਦੇ ਉੱਪਰ ਪ੍ਰਵਾਸੀ ਮਜ਼ਦੂਰਾਂ ਵੱਲੋਂ ਲੁੱਟਾਂ ਖੋਹਾਂ ਤੇ ਚੋਰੀਆਂ ਕੀਤੀਆਂ ਗਈਆਂ। ਪ੍ਰਸ਼ਾਸਨ ਕੋਲ ਜਾ ਕੇ ਕੰਪਲੇਂਟ ਲਿਖਾਈ ਜਾਂਦੀ ਹੈ ਪਰ ਸੁਣਵਾਈ ਨਹੀਂ ਹੁੰਦੀ, ਤਾਂ ਫਿਰ ਪੰਚਾਇਤ ਨੂੰ ਆਪ ਅੱਗੇ ਆ ਕੇ ਤੇ ਪੂਰੇ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਨੇ ਦਸਤਖਤ ਕੀਤੇ ਜਾਂਦੇ ਨੇ, ਇੱਕ ਅਲਟੀਮੇਟਮ ਆ ਜਿਹੜਾ ਉਹ ਜਾਰੀ ਕੀਤਾ ਜਾਂਦਾ ਹੈ। ਸੋ ਮੈਂ ਦਰਸ਼ਕਾਂ ਨੂੰ ਪੁੱਛਣਾ ਚਾਹੂੰਗਾ ਵੀ ਕੀ ਪੰਜਾਬੀਆਂ ਦੀ ਸੇਫਟੀ ਤੇ ਸਿਕਿਉਰਿਟੀ ਦਾਅ ਤੇ ਲੱਗੀ ਹੋਈ ਹੈ ਜਾਂ ਪ੍ਰਵਾਸੀ ਮਜ਼ਦੂਰ ਹੀ ਸਭ ਤੋਂ ਵੱਡੀ ਜਿਹੜੀ ਪੰਜਾਬੀਆਂ ਲਈ ਇਸ ਸਮੇਂ ਸਮੱਸਿਆ ਬਣੇ ਹੋਏ ਨੇ? ਕਿਉਂਕਿ ਕੁਝ ਜਿਹੜੇ ਇਸ ਗੱਲ ਦਾ ਵਿਰੋਧ ਕਰਦੇ ਨੇ ਤਾਂ ਉਹ ਆਖਦੇ ਨੇ ਵੀ ਪੰਜਾਬੀ ਕੰਮ ਨਹੀਂ ਕਰਦੇ, ਕੰਮ ਕਰਨਾ ਨਹੀਂ ਚਾਹੁੰਦੇ ਹੈਗੇ, ਪ੍ਰਵਾਸੀ ਜਿੰਨਾ ਕੰਮ ਕਰਦੇ ਨੇ ਓਨਾ ਪੰਜਾਬੀਆਂ ਤੋਂ ਕੰਮ ਹੋ ਹੀ ਨਹੀਂ ਸਕਦਾ। ਤੇ ਦੂਜੇ ਪਾਸੇ ਇਹ ਵੀ ਕਈ ਬੰਦਿਆਂ ਤੋਂ ਹਵਾਲਾ ਦਿੱਤਾ ਜਾਂਦਾ ਹੈ ਵੀ ਪੰਜਾਬੀ ਨੌਜਵਾਨ ਇੱਥੋਂ ਜਹਾਜ਼ ਭਰ ਭਰ ਕੇ ਕੈਨੇਡਾ ਜਾਂ ਵਿਦੇਸ਼ਾਂ ਦਾ ਰੁੱਖ ਕਰ ਰਹੇ ਨੇ ਤੇ ਉਧਰੋਂ ਪ੍ਰਵਾਸੀ ਨੇ ਜਿਹੜੇ ਉਹ ਜਿਹੜੀ ਖਾਲੀ ਜਗ੍ਹਾ ਪੰਜਾਬ ਦੇ ਵਿੱਚ ਹੋਈ ਹੋਈ ਹੈ ਉਹਨੂੰ ਜਗ੍ਹਾ ਨੂੰ ਕਿਸੇ ਨਾ ਕਿਸੇ ਨੇ ਤਾਂ ਫਿਲ ਕਰਨਾ। ਸੋ ਪ੍ਰਵਾਸੀ ਮਜ਼ਦੂਰ ਲਗਾਤਾਰ ਜਿਹੜੇ ਨੇ ਵੱਧ ਰਹੀ ਗਿਣਤੀ ਉਹ ਪੰਜਾਬੀਆਂ ਦੇ ਲਈ ਇਸ ਸਮੇਂ ਵੱਡਾ ਸਿਰਦਰਦ ਬਣੀ ਹੋਈ ਹੈ। ਸੇਫਟੀ ਸਿਕਿਉਰਿਟੀ ਹੈ ਜਿਹੜੀ ਉਹ ਦਾਅ ਤੇ ਲੱਗੀ ਹੋਈ ਹੈ। ਸੁਖ ਜਗਰਾਉਂ, ਲੱਖਾ ਸਿਧਾਣਾ ਜਾਂ ਸੁਖਪਾਲ ਸਿੰਘ ਖਹਿਰਾ ਹੋਣਾ ਵੱਲੋਂ ਵੀ ਵੱਡੇ ਪੱਧਰ ਦੇ ਉੱਪਰ ਇਹ ਮੁੱਦਾ ਚੁੱਕਿਆ ਗਿਆ। ਲੱਖਾ ਸਿਧਾਣਾ ਨੇ ਤਾਂ ਕਈ ਹਵਾਲੇ ਦਿੱਤੇ ਨੇ, ਮੁਕਤਸਰ ਦੀ ਇੱਕ ਘਟਨਾ ਦਾ ਵੀ ਜ਼ਿਕਰ ਕੀਤਾ। ਉਹ ਕਹਿੰਦੇ ਇੱਕ ਪੰਦਰਾਂ ਸਾਲਾਂ ਦੀ ਕੁੜੀ ਪ੍ਰਵਾਸੀ ਮਜ਼ਦੂਰ ਕੱਢ ਕੇ ਲੈ ਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਕੁੜੀ ਦਾ ਅੱਜ ਤੱਕ ਕੁਝ ਵੀ ਹੈ ਜਿਹੜਾ ਉਹ ਪਤਾ ਨਹੀਂ ਲੱਗ ਸਕਿਆ ਹੈਗਾ। ਸੋ ਇਹ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਅਨੰਦਪੁਰ ਸਾਹਿਬ ਦਾ ਪਿੰਡ ਢੇਰ, ਜਿੱਥੇ ਇੱਕ ਬੋਰਡ ਲਗਾਏ ਜਾਂਦੇ ਨੇ ਤੇ ਭਗਵੰਤ ਸਿੰਘ ਮਟੌਰ ਨੇ ਜਿਹੜੇ ਉਹ ਸਾਡੇ ਨਾਲ ਜੁੜ ਗਏ ਨੇ। ਇਸ ਪੂਰੇ ਮਾਮਲੇ 'ਚ ਜਿਹੜੀ ਪੂਰੀ ਜਾਣਕਾਰੀ ਹੈ ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰਨਗੇ। ਸਵਾਗਤ ਹੈ ਭਗਵੰਤ ਸਿੰਘ ਜੀ, ਆਵਾਜ਼ ਆ ਰਹੀ ਹੈ ਮੇਰੀ?
ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ। ਮੈਂ ਸ਼ੁਰੂਆਤ ਭਗਵੰਤ ਸਿੰਘ ਜੀ ਐਵੇਂ ਕਰੂੰਗਾ ਵੀ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਪੰਜਾਬੀਆਂ ਦਾ ਪੁਰਾਣਾ ਰਿਸ਼ਤਾ ਰਿਹਾ, ਕਿਉਂਕਿ ਜੇ ਹਾਈ ਕੋਰਟ ਦਾ ਜ਼ਿਕਰ ਕਰੀਏ, ਕਿਉਂਕਿ ਜਦੋਂ ਇਹ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਵਿੱਚ ਇਹ ਮਸਲਾ ਟ੍ਰੈਂਡਿੰਗ ਤੇ ਚੱਲ ਰਿਹਾ ਵੀ ਪ੍ਰਵਾਸੀ ਮਜ਼ਦੂਰਾਂ ਦੀ ਵੱਧ ਰਹੀ ਗਿਣਤੀ ਜਿਹੜੀ ਪੰਜਾਬੀਆਂ ਦੇ ਲਈ ਵੱਡਾ ਸਰਦਰਦ ਬਣੀ ਹੋਈ ਹੈ, ਤੇ ਇਹ ਵੀ ਕਿਹਾ ਜਾ ਰਿਹਾ ਹੈ ਵੀ ਚਾਹੇ ਉਹ ਕੰਮਾਂ ਦੇ ਉੱਪਰ, ਹੱਕਾਂ ਦੇ ਉੱਪਰ ਡਾਕਾ ਵੱਜ ਰਿਹਾ ਜਾਂ ਉਹ ਸੇਫਟੀ ਜਾਂ ਸਿਕਿਉਰਿਟੀ ਦਾ ਮਸਲਾ ਹੈ, ਤੇ ਕਈ ਨੌਜਵਾਨਾਂ ਵੱਲੋਂ ਇਹ ਵੀ ਹੋਕਾ ਦਿੱਤਾ ਜਾਂਦਾ ਹੈ ਪ੍ਰਵਾਸੀ ਭਜਾਓ ਪੰਜਾਬ ਬਚਾਓ। ਤਾਂ ਤੁਹਾਡੇ ਅਕੋਰਡਿੰਗ ਜਿਵੇਂ ਹੁਣ ਇੱਕ ਮਸਲਾ ਤੁਹਾ ਤੁਸੀਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਹੈ ਜਿਸ ਦੇ ਵਿੱਚ ਇੱਕ ਨੌਜਵਾਨ ਦਾ ਜ਼ਿਕਰ ਤੁਸੀਂ ਕੀਤਾ ਵੀ ਕੁੱਟਮਾਰ ਵੀ ਹੁੰਦੀ ਹੈ ਪ੍ਰਵਾਸੀ ਮਜ਼ਦੂਰਾਂ ਵੱਲੋਂ, ਉਹਦੇ ਤੇ ਹੱਥ ਚੁੱਕਿਆ ਜਾਂਦਾ ਹੈ, ਦਸਤਾਰ ਤੱਕ ਲੱਥਦੀ ਹੈ, ਕਈ ਇਹੋ ਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਕਿ ਵਾਕਈ ਪ੍ਰਵਾਸੀ ਮਜ਼ਦੂਰਾਂ ਦੀ ਵੱਧ ਰਹੀ ਗਿਣਤੀ ਹੈ ਜਿਹੜੀ ਉਹ ਵੱਡਾ ਸਰਦਰਦ ਬਣ ਚੁੱਕੀ ਹੈ ਪੰਜਾਬੀਆਂ ਦੇ ਲਈ।
ਜੀ ਸਰ, ਇੱਥੇ ਆਪਾਂ ਇਹ ਗੱਲ ਕਰ ਸਕਦੇ ਹਾਂ, ਤਾਂ ਤੁਸੀਂ ਜਿਹੜੀ ਗੱਲ ਸਾਨੂੰ ਪੁੱਛੀ, ਆਪਾਂ ਨੂੰ ਇਹ ਗੱਲ ਕਹਿ ਸਕਦੇ ਹਾਂ, ਆਪਾਂ ਪ੍ਰਵਾਸੀ ਮਜ਼ਦੂਰ ਵੀ ਕਹਿ ਲਈਏ, ਚਾਹੇ ਆਊਟ ਆਫ ਸਟੇਟ ਵੀ ਕਹਿ ਦਈਏ, ਸਟੇਟ ਤੋਂ ਬਾਹਰ ਤੋਂ ਆਏ ਨੇ, ਚਾਹੇ ਉਹ ਪ੍ਰਵਾਸੀ ਨੇ, ਚਾਹੇ ਕਿਸੇ ਵੀ ਹੋਰ ਕਮਿਊਨਿਟੀ ਦੇ ਨਾਲ ਬਿਲੋਂਗ ਕਰਦੇ ਨੇ, ਪਤਾ ਕਿ ਹਰ ਕੋਈ ਜਿਹੜਾ ਹੈ ਇਸ ਇਹ ਚੀਜ਼ਾਂ ਨੂੰ ਜਿਹੜਾ ਅੰਜਾਮ ਜ਼ਰੂਰ ਦੇ ਰਿਹਾ।
ਜੀ। ਜੀ। ਜੀ।
ਜੇਕਰ ਪੰਜਾਬ ਦੇ ਵਿੱਚ ਆਪਾਂ ਕ੍ਰਾਈਮ ਦੀ ਗਿਣਤੀ ਕੱਢ ਲਈਏ ਤਾਂ ਜ਼ਿਆਦਾਤਰ ਜਿਹੜੇ ਬਾਹਰੋਂ ਲੋਕ ਆਏ ਹੋਏ ਨੇ, ਜਿੱਦਾਂ ਬਾਹਰੀ ਲੋਕ ਨੇ, ਪੰਜਾਬ ਤੋਂ ਬਾਹਰ ਦੇ ਨੇ, ਉਹ ਜ਼ਿਆਦਾਤਰ ਕ੍ਰਾਈਮ ਨੂੰ ਜਿਹੜਾ ਹੈ ਉਹ ਅੰਜਾਮ ਦੇ ਰਹੇ ਨੇ।
ਜੀ।
ਤੇ ਜਿਹੜੀ ਗੱਲ ਤੁਸੀਂ ਮੈਨੂੰ ਪੁੱਛੀ ਕਿ ਜਿਸ ਤਰ੍ਹਾਂ ਪੱਗ ਨੂੰ ਦਸਤਾਰ ਨੂੰ ਹੱਥ ਪਾ ਲਿਆ, ਇਹ ਕੋਈ ਨਵੀਂ ਘਟਨਾ ਨਹੀਂ ਸੀਗੀ। ਤੇ ਤੇ ਦੂਜੀ ਗੱਲ ਇਹ ਆ, ਤੇ ਜਿਸ ਤਰ੍ਹਾਂ ਲੋਕ ਹੁਣ ਹੋਕਾ ਦੇ ਰਹੇ ਨੇ, ਨੌਜਵਾਨ ਹੋਕਾ ਦੇ ਰਹੇ ਨੇ ਜੀ, ਤੇ ਹੁਣ ਇਹ ਇੱਕ ਜ਼ਰੂਰਤ ਹੁਣ ਕਿਉਂ ਪਈ?
ਜੀ।
ਇਸ ਤੋਂ ਪਹਿਲਾਂ ਵੀ ਆ ਰਹੇ ਨੇ ਜੀ ਉਹ, ਇਸ ਤੋਂ ਪਹਿਲਾਂ ਕੰਮ ਵੀ ਕਰ ਰਹੇ ਨੇ, ਇਸ ਤੋਂ ਪਹਿਲਾਂ ਅਜਿਹੀਆਂ ਘਟਨਾ ਸਾਹਮਣੇ ਨਹੀਂ ਆ ਰਹੀਆਂ।
ਜੀ ਬਿਲਕੁਲ।
ਆਖਰਕਾਰ ਹੁਣ ਅਜਿਹੀ ਵਜ੍ਹਾ ਕਿਉਂ ਜਿਹੜੀ ਇਹ ਖੜੀ ਹੋ ਗਈ, ਤਕਲੀਫ ਕਿਉਂ ਹੋ ਗਈ, ਲੋਕਾਂ ਨੂੰ ਕਿਉਂ ਜਿਹੜੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਇਹਨਾਂ ਕਰਕੇ?
ਖਾਸ ਕਮਿਊਨਿਟੀ ਨੂੰ ਆਪਾਂ ਟਾਰਗੇਟ ਨਹੀਂ ਕਰ ਰਹੇ, ਆਪਾਂ ਕਹਿ ਰਹੇ ਜਿਹੜੇ ਸਟੇਟ ਤੋਂ ਬਾਹਰੋਂ ਆਏ ਨੇ।
ਜੀ।
ਜਿਸ ਤਰ੍ਹਾਂ ਪੰਜਾਬ ਸਰਕਾਰ ਨੂੰ ਤਾਂ ਇਹ ਚਾਹੀਦਾ ਆ ਵੀ ਜਿਸ ਤਰ੍ਹਾਂ ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਗੁਜਰਾਤ ਦੇ ਵਿੱਚ ਕੋਈ ਬਾਹਰੋਂ ਬੰਦਾ ਉਹ ਲੈ ਕੇ ਉਹ ਜ਼ਮੀਨ ਨਹੀਂ ਲੈ ਸਕਦਾ, ਤਾਂ ਪੰਜਾਬ ਦੇ ਉੱਤੇ ਲਾਗੂ ਕਿਉਂ ਨਹੀਂ ਹੋ ਰਿਹਾ?
ਜੀ, ਜੀ, ਓਕੇ।
ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਸੰਵੇਦਨਸ਼ੀਲ ਮੁੱਦੇ ਨੇ ਇਹ।
ਜੀ।
ਬਾਹਰੋਂ ਤੇਰੇ ਇੱਥੇ ਵੋਟਾਂ ਬਣ ਜਾਂਦੀਆਂ ਨੇ। ਮੈਂ ਤੁਹਾਨੂੰ ਆਪਾਂ ਇੱਕ ਗੱਲ ਸਾਂਝੀ ਕਰਦੇ ਹਾਂ, ਇਹ ਪੱਤਰਕਾਰੀ ਨਾਲ ਮੈਂ ਵੀ ਕਿਤੇ ਨਾ ਕਿਤੇ ਸੰਬੰਧ ਰੱਖਦਾ, ਪਰ ਮੈਂ ਸਮਾਜ ਸੇਵਾ ਦੇ ਵਿੱਚ ਜ਼ਿਆਦਾ ਹੁਣ ਰੁੱਝਿਆ ਹੋਇਆ।
ਜੀ, ਜੀ,
ਤੇ ਜੇ ਸਾਡੇ ਘਰ ਦਾ ਮਸਲਾ ਜਿਹੜਾ ਉਹ ਤਾਂ ਅਸੀਂ ਹੱਲ ਕਰਾਂਗੇ ਨਾ, ਬਾਹਰੀ ਬੰਦਾ ਕਿਸ ਤਰ੍ਹਾਂ ਸਾਨੂੰ ਦੱਸ ਦੂੰਗਾ ਚੰਗਾ ਕੀ ਆ ਮਾੜਾ ਕੀ ਆ।
ਬਿਲਕੁਲ। ਬਿਲਕੁਲ।
ਤੇ ਜਦੋਂ ਪਿੰਡ ਦਾ ਸਰਪੰਚ ਚੁਣਨਾ ਹੋਊਗਾ ਤਾਂ ਸਾਨੂੰ ਲੋਕਾਂ ਨੂੰ ਪਤਾ ਆਪਾਂ ਕਿਹਨੂੰ ਚੁਣਨਾ। ਜਿਹਨਾਂ ਪਿੰਡ ਦੇ ਸਰਪੰਚ ਨੇ ਦੋ ਨੰਬਰ 'ਚ ਪਹਿਲਾਂ ਵੋਟਾਂ ਬਣਾਈਆਂ ਹੋਈਆਂ, ਉਹ ਤਾਂ ਪਹਿਲਾਂ ਹੀ ਜਿੰਨੀਆਂ ਦਸ ਵੋਟਾਂ ਪੰਦਰਾਂ ਵੋਟਾਂ, ਉਹ ਤਾਂ ਪਹਿਲਾਂ ਹੀ ਲੀਡ ਲੈ ਕੇ ਤੁਰਿਆ ਹੋਇਆ ਜੀ ਪੰਦਰਾਂ ਵੋਟਾਂ ਦੀ ਫਿਰ।
ਜੀ। ਸੋ ਕਹਿਣ ਦਾ ਮਤਲਬ ਆ ਵੀ ਪ੍ਰਵਾਸੀ ਕੁਝ ਆਪਣੇ ਨਿੱਜੀ ਸਵਾਰਥਾਂ ਕਰਕੇ, ਜਿਵੇਂ ਤੁਸੀਂ ਕੁਝ ਸਰਪੰਚਾਂ ਦਾ ਵੀ ਜ਼ਿਕਰ ਕੀਤਾ ਵੀ ਨਜਾਇਜ਼ ਤਰੀਕੇ ਦੇ ਨਾਲ ਜਾਂ ਆਪਣੀ ਵੋਟ ਵਧਾਉਣ ਦੇ ਲਈ ਹੈ ਜਿਹੜੀਆਂ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਬਣਾਈਆਂ ਗਈਆਂ ਨੇ, ਆਧਾਰ ਕਾਰਡ ਬਣਾਏ ਗਏ ਨੇ, ਰਾਸ਼ਨ ਕਾਰਡ ਬਣਾਏ ਗਏ ਨੇ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਤਾਂ ਇਹ ਕਿਤੇ ਜੀ ਆਪਾਂ ਗੱਲ ਬਿਲਕੁਲ ਇਹ ਗੱਲ ਕਰਦੇ ਜੀ, ਆਪਾਂ ਇਹਨਾਂ ਦੇ ਵਿਰੋਧੀ ਨਹੀਂ ਆ।
ਜੀ।
ਆਪਾਂ ਤਾਂ ਚਾਹੁੰਦੇ ਆ ਕਿ ਆਣ ਯਾਰ ਇੱਥੇ ਕੰਮ ਕਰਨ ਜਾਣ।
ਜੀ।
ਜ਼ਿਆਦਾਤਰ ਮੈਂ ਜ਼ਿਆਦਾਤਰ ਦੇਖਿਆ ਹਮੇਸ਼ਾ ਹਵਾਲਾ ਦਿੱਤਾ ਜਾਂਦਾ ਹੈ ਕਿ ਜਿਹੜੇ ਤੁਹਾਡੇ ਵੀ ਕੈਨੇਡਾ ਜਾਂਦੇ ਨੇ, ਅਮਰੀਕਾ ਜਾਂਦੇ ਨੇ।
ਜੀ।
ਪਹਿਲੀ ਗੱਲ ਇਹ ਆ ਜੀ, ਜਦੋਂ ਅਮਰੀਕਾ ਕੈਨੇਡਾ ਜਾਂਦੇ ਆ, ਪੂਰੀਆਂ ਜਿਹੜੀਆਂ ਸ਼ਰਤਾਂ ਨੇ ਉਹ ਸ਼ਰਤਾਂ ਪੂਰੀਆਂ ਕਰਕੇ ਜਾਂਦੇ ਨੇ, ਪੂਰੀ ਜਿਹੜੀ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਪੂਰਾ ਕਰਕੇ ਜਾਂਦੇ, ਆਈਲੈਟਸ ਕਰਕੇ ਜਾਂਦੇ ਨੇ, ਜੋ ਰਿਕੁਆਇਰਮੈਂਟ ਉਹਨਾਂ ਦੀ ਹੁੰਦੀ ਆ ਉਹ ਜਾਂਦੇ ਨੇ।
ਜੀ।
ਤੇ ਦੂਜੀ ਗੱਲ, ਆਪਾਂ ਬਲੇਮ ਸਿਰਫ ਆਪਾਂ ਅਮਰੀਕਾ ਕੈਨੇਡਾ ਦਾ ਕਰ ਲੈਂਦੇ ਜੀ, ਕਦੇ ਆਪਾਂ ਦਾਅਵਾ ਕਿਉਂ ਨਹੀਂ ਠੋਕਿਆ ਵੀ ਆਪਾਂ ਸਾਊਦੀ ਅਰਬ ਜਾਂ ਦੁਬਈ 'ਚ ਪੱਕੇ ਕਿਉਂ ਨਹੀਂ ਹੋ ਰਹੇ?
ਜੀ।
ਕਦੇ ਕਿਉਂ ਨਹੀਂ ਦਾਅਵਾ ਠੋਕਿਆ ਜੀ ਕਿਸੇ ਨੇ?
ਓਕੇ।
ਉਹ ਉਹ ਦੇਸ਼ ਪ੍ਰੇਮ ਉਹ ਹੈ ਜੀ।
ਜੀ।
ਕਿਉਂ ਸਾਊਦੀ ਅਰਬ ਦੇ ਵਿੱਚ ਪੁੱਛ ਲਓ, ਦੁਬਈ ਦੇ ਵਿੱਚ ਪੁੱਛ ਲਓ, ਜਿਹੜਾ ਹੁਣ ਵਰਲਡ ਤੋਂ
ਨਹੀਂ ਭਗਵਾਨ ਸਿੰਘ ਜੀ, ਕਈ ਬੰਦੇ ਕਈ ਬੰਦੇ ਤੁਹਾਡੀ ਇਸ ਗੱਲ ਨਾਲ ਸਹਿਮਤ ਨਹੀਂ ਹੋਣਗੇ, ਕਿਉਂਕਿ ਉਹ ਹਵਾਲਾ ਇਹ ਚੀਜ਼ ਦਾ ਦਿੰਦੇ ਨੇ, ਉਹ ਕਹਿੰਦੇ ਯਾਰ ਕੰਡੇ ਤਾਂ ਆਪਣੇ ਹੀ ਬੀਜੇ ਚੁਗਣੇ ਪੈ ਰਹੇ ਨੇ ਪੰਜਾਬੀਆਂ ਨੂੰ। ਕਿਉਂਕਿ ਮੈਂ ਇੱਕ ਵਕੀਲ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਯਾਰ ਪੰਜਾਬੀ ਦਾ ਕੰਮ ਹੀ ਨਹੀਂ ਕਰਨਾ ਚਾਹੁੰਦੇ, ਕੰਮ ਨਹੀਂ ਕਰਦੇ ਹੈਗੇ, ਪ੍ਰਵਾਸੀ ਮਜ਼ਦੂਰ ਕੰਮ ਜ਼ਿਆਦਾ ਕਰਦੇ ਨੇ। ਹੁਣ ਮਾਈਗ੍ਰੇਸ਼ਨ ਦੀ ਤੁਸੀਂ ਗੱਲ ਕੀਤੀ ਆ, ਵੱਡੇ ਪੱਧਰ ਤੇ ਇੱਥੋਂ ਨੌਜਵਾਨ ਬਾਹਰ ਜਾ ਰਹੇ ਨੇ, ਉਹ ਕਹਿੰਦੇ ਹੁਣ ਖਾਲੀ ਜਗ੍ਹਾ ਕਿਸੇ ਨੇ ਤਾਂ ਭਰਨੀ ਹੈ। ਹਾਲਾਂਕਿ ਲੱਖਾ ਸਿਧਾਣਾ ਵੀ ਜ਼ਿਕਰ ਕਰਦਾ ਵੀ ਤੁਸੀਂ ਸਾਨੂੰ ਜ਼ਹਿਰ ਦੇ ਰਹੇ ਹੋ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਤੁਸੀਂ ਸਾਡੀਆਂ ਨੌਕਰੀਆਂ ਦੇ ਰਹੇ ਹੋ, ਤੇ ਦੂਜੇ ਪਾਸੇ ਤੁਹਾਡੀਆਂ ਕੋਠੀਆਂ ਦੇ ਉੱਪਰ ਕਬਜ਼ੇ ਨੇ ਜਿਹੜੇ ਉਹ ਪ੍ਰਵਾਸੀ ਮਜ਼ਦੂਰਾਂ ਨੇ ਕਰ ਰਹੇ ਨੇ। ਤਾਂ ਹੁਣ ਇਹ ਕਿਉਂ, ਜਿਵੇਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਪਹਿਲਾਂ ਵੀ ਪ੍ਰਵਾਸੀ ਮਜ਼ਦੂਰ ਆ ਰਹੇ ਨੇ, ਪਰ ਹੁਣ ਇਹ ਮਸਲਾ ਇੰਨਾ ਜ਼ਿਆਦਾ ਕਿਉਂ ਗਰਮਾਇਆ ਗਿਆ?
ਹੂੰ
ਕੀ ਵਾਕਈ ਪੰਜਾਬੀਆਂ ਦੇ ਗੁਲਾਮਿਆਂ ਨੂੰ ਹੱਥ ਪੈਣ ਲੱਗ ਪਏ ਨੇ? ਕੀ ਵਾਕਈ ਪੰਜਾਬੀਆਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਰੋਲਣ ਲੱਗ ਗਈ ਹੈ?
ਬਿਲਕੁਲ ਸਰ, ਮੈਂ ਜਿਹੜੀ ਤੁਹਾਨੂੰ ਤੁਸੀਂ ਪਹਿਲਾਂ ਗੱਲ ਪੁੱਛੀ ਆ ਕਿ ਵੀ ਪ੍ਰਵਾਸ ਕਰ ਰਹੇ ਨੇ, ਕਿਹਨਾਂ ਖਾਲੀ ਥਾਂ ਭਰਨੀ ਹੈ। ਖਾਲੀ ਥਾਂ ਭਰਨ ਦਾ ਮਤਲਬ ਭਾਜੀ ਇਹ ਤਾਂ ਕਦੇ ਨਹੀਂ ਹੋ ਸਕਦਾ ਵੀ ਆਪਾਂ ਇਹਨਾਂ ਨੂੰ ਇੱਥੇ ਦੇ ਬਸ਼ਿੰਦੇ ਬਣਾ ਦਈਏ।
ਜੀ। ਓਕੇ।
ਕੰਮ ਕਰਨ, ਆਪਦੀ ਸਾਰੀ ਉਮਰ ਕੱਟ ਲੈਣ ਇੱਥੇ ਜੀ।
ਜੀ।
ਸਾਰੀ ਉਮਰ ਕੱਟ ਲੈਣ ਇੱਥੇ, ਪਰ ਇੱਥੇ ਦੇ ਬਚਿੰਦੇ ਕਿਉਂ ਬਣ ਰਹੇ ਜੀ? ਫਿਰ ਪੰਜਾਬ ਹੀ ਇਹ ਸੰਤਾਪ ਕਿਉਂ ਹੰਢਾਵੇ?
ਓਕੇ
ਦੂਜੀ ਗੱਲ ਇਹ ਆ ਵੀ ਆਪਾਂ ਸਰ ਇੱਕ ਮੈਂ ਤੁਹਾਨੂੰ ਉਦਾਹਰਨ ਦੇਵਾਂਗਾ ਇੱਕ ਚੀਜ਼ ਦੀ, ਹਰ ਇੱਕ ਦੇ ਮੂੰਹ ਤੇ ਇਹ ਗੱਲ ਹੁੰਦੀ ਪੰਜਾਬੀ ਕੰਮ ਨਹੀਂ ਕਰਦੇ, ਇਹੀ ਗੱਲ ਹੁੰਦੀ ਨਾ ਜੀ।
ਜੀ। ਜੀ
ਇਹਦਾ ਮੈਂ ਤੁਹਾਨੂੰ ਸਭ ਤੋਂ ਵੱਡਾ ਮੈਂ ਜਵਾਬ ਦਿੰਦਾ ਇਹ ਗੱਲ ਦਾ ਦਿੰਦਾ, ਤੇ ਜਿਹੜੇ ਜਿਹੜੇ ਕਰਦੇ ਦਾਅਵਾ ਠੋਕਦੇ ਮੇਰੀ ਗੱਲ ਦਾ ਜਵਾਬ ਦੇਣ ਇਹ ਗੱਲ ਦਾ।
ਜੀ।
ਤੇ ਜਦੋਂ ਦੇਖੋ ਜੀ, ਇੱਕ ਆਪਾਂ ਪ੍ਰਵਾਸੀ ਮਜ਼ਦੂਰ ਲਾ ਲਿਆ ਕੰਮ ਤੇ, ਉਹ ਤਾਂ ਸਭ ਤੋਂ ਪੰਜ ਸੌ ਰੁਪਏ ਚਾਰ ਸੌ ਰੁਪਏ ਦਿਹਾੜੀ ਨੂੰ ਕੰਮ ਕਰ ਦੂਗਾ ਜੀ।
ਜੀ
ਤੇ ਜਦੋਂ ਸਾਡਾ ਬੰਦਾ ਹੋਊਗਾ ਪੰਜਾਬੀ ਕੋਈ, ਉਹ ਤੋਂ ਮੰਗੂਗਾ ਸੱਤ ਸੌ ਰੁਪਈਆ ਜਾਂ ਅੱਠ ਸੌ ਰੁਪਈਆ ਮੰਗ ਲੂਗਾ, ਇਹਨੂੰ ਤਕਲੀਫ ਹੋ ਜਾਣੀ ਅੱਠ ਸੌ ਰੁਪਈਆ ਦਿੰਦਿਆਂ ਨੂੰ।
ਬਿਲਕੁਲ।
ਤੇ ਦੂਜਾ ਜਿਹੜਾ ਚਾਰ ਸੌ ਤੇ ਆਪਾਂ ਕੰਮ ਵੀ ਕਰਾਵਾਂਗੇ, ਤੇ ਜਦੋਂ ਕੰਮ ਚਾਰ ਸੌ ਵਾਲੇ ਤੇ ਕਰਾਉਣਾ ਨਾ ਜੀ, ਤਾਂ ਉਹਦੇ ਨਿਆਣੇ ਭੀਖ ਵੀ ਮੰਗਦੇ ਹੁੰਦੇ, ਗੁਰਦੁਆਰੇ ਰੋਟੀ ਵੀ ਖਾਂਦੇ ਹੁੰਦੇ। ਤੇ ਜਿਹੜਾ ਪੰਜਾਬੀ ਸਾਡਾ ਅਣਖੀ ਅੱਠ ਸੌ ਮੰਗਦਾ, ਤੇ ਉਹ ਉਹ ਖਰੀਦੂਗਾ ਵੀ ਉੱਥੋਂ, ਜਿੱਥੇ ਇੱਕ ਲੱਖ ਰੁਪਏ ਵਾਲਾ ਖਰੀਦ ਰਿਹਾ, ਉਹ ਅੱਠ ਸੌ ਰੁਪਏ ਵਾਲੇ ਉੱਥੋਂ ਖਰੀਦੂਗਾ, ਆਪਣੇ ਨਿਆਣੇ ਨੂੰ ਐਜੂਕੇਸ਼ਨ ਵੀ ਦੇਊਗਾ ਜੀ।
ਓਕੇ
ਉਹ ਆਪਾਂ ਆਪਣੇ ਆਪ ਕਰ ਰਹੇ ਆ ਨਾ ਜੀ, ਆਪਾਂ ਤਾਂ ਪ੍ਰਮੋਟ ਤਾਂ ਇਹਨੂੰ ਕਰ ਰਹੇ, ਠੇਕੇਦਾਰ ਇਹ ਬਣਾਤੇ ਸਾਡੇ ਤਾਂ ਇਹਨਾਂ ਦੇ ਥੱਲੇ ਕਰ ਰਹੇ, ਆਪਣਾ ਦਿਹਾੜੀਆਂ ਕਰ ਰਹੇ ਜੀ ਇਹਨਾਂ ਥੱਲੇ।
ਜੀ। ਓਕੇ, ਕਹਿਣ ਦਾ ਮਤਲਬ ਹੈ ਵੀ ਚਾਹੇ ਮਜ਼ਦੂਰੀ ਵੱਧ ਲੈ ਲੈਣ ਪਰ ਪੰਜਾਬੀਆਂ ਨੂੰ ਮੌਕਾ ਦੇਣਾ ਚਾਹੀਦਾ, ਉਹਨਾਂ ਨੂੰ ਪੈਸੇ ਦੇਣੇ ਚਾਹੀਦੇ ਨੇ।
ਨਹੀਂ ਪਹਿਲ ਕਰੋ ਜੀ, ਨਹੀਂ ਕਰਦੇ ਫਿਰ ਗੱਲ ਕਰੋ, ਜੇ ਨਹੀਂ ਕਰਦੇ ਗੱਲ ਕਰੋ। ਹੁਣ ਚਾਰ ਸੌ ਚ ਤਾਂ ਉਹ ਆਪਣਾ ਪਰਿਵਾਰ ਨਹੀਂ ਪਾਲ ਸਕਦਾ ਜੀ, ਕਿਉਂਕਿ ਨਾ ਤਾਂ ਉਹਨੇ ਆਪਣੇ ਨਿਆਣੇ ਭੀਖ ਮੰਗਣ ਭੇਜਣੇ ਤੇ ਨਾ ਹੀ ਨਿਆਣੇ ਉਹਨਾਂ ਆਪਣੇ ਗੁਰਦੁਆਰੇ ਭੇਜਣੇ ਜੀ।
ਜੀ
ਉਹਨਾਂ ਨਿਆਣੇ ਪੜ੍ਹਾਉਣੇ ਵੀ ਹੈਗੇ ਆ, ਉਹਨਾਂ ਪਰਿਵਾਰ ਵੀ ਚਲਾਉਣਾ ਜੀ।
ਬਿਲਕੁਲ ਜੀ।
ਅਸੀਂ ਕਿਤੇ ਨਾ ਕਿਤੇ ਪ੍ਰਮੋਟ ਇਹਨਾਂ ਨੂੰ ਕਰਦੇ। ਮੈਂ ਤੁਹਾਨੂੰ ਤਾਜ਼ੀ ਮਿਸਾਲ ਦਿੰਦਾ ਜੀ, ਆਹ ਮੰਡੀਆਂ ਦੇ ਵਿੱਚ ਜਾ ਕੇ ਦੇਖ ਲਿਓ, ਦੱਸੋ ਕਿੱਡੀ ਕੁ ਸਬਜ਼ੀਆਂ ਲਾਈਆਂ ਇਹਨਾਂ ਨੇ ਸਾਡੇ ਪੰਜਾਬੀਆਂ ਨੇ।
ਜੀ
ਜੇ ਹੁਣ ਲਿਆ ਕੇ ਬਹਿ ਜਾਣ ਤਾਂ ਸਾਡੇ ਪੰਜਾਬੀ ਨਹੀਂ ਲੈਂਦੇ ਨਾ। ਤਾਂ ਮੈਂ ਉਦਾਹਰਨ ਦੇ ਸਕਦਾ ਚੀਜ਼ ਦੀ, ਮੈਂ ਦੇਖਦਾ, ਮੈਂ ਹੋਕਾ ਦਿੰਦਾ ਚੀਜ਼ ਦਾ ਵੀ ਯਾਰ ਪਹਿਲਾਂ ਆਪਣਿਆਂ ਨੂੰ ਗਲ ਲਾਓ, ਇਹਨਾਂ ਤੋਂ ਖਰੀਦੋ, ਇਹ ਮੁੜ ਕੇ ਜਾਂਦੇ।
ਜੀ। ਤਾਂ ਫਿਰ ਇਹਦੇ ਵਿੱਚ ਕਸੂਰਵਾਰ ਨਹੀਂ, ਤੁਸੀਂ ਇਹ ਜ਼ਿਕਰ ਕੀਤਾ ਵੀ ਆਪਣੇ ਬੰਦੇ ਹੀ ਆਪਣੇ ਬੰਦਿਆਂ ਤੋਂ ਚੀਜ਼ ਨਹੀਂ ਲੈਂਦੇ, ਸਬਜ਼ੀ ਨਹੀਂ ਲੈਂਦੇ, ਭਾਜੀ ਨਹੀਂ ਲੈਂਦੇ ਹੈਗੇ, ਤਾਂ ਇਹਦੇ ਵਿੱਚ ਕਸੂਰਵਾਰ ਕੌਣ ਆ?
ਸਾਡੇ ਕਸੂਰਵਾਰ ਹੈ ਜੀ, ਸਾਡੇ ਲੋਕ ਕਸੂਰਵਾਰ
ਫਿਰ ਤਾਂ ਕਸੂਰਵਾਰ ਆਪਣੇ ਬੰਦੇ।
ਭਾਜੀ, ਸਾਡੇ ਜ਼ਿਆਦਾਤਰ ਕਸੂਰਵਾਰ ਸਾਡੇ ਨੇ ਜਿਹੜੇ ਇਹਨਾਂ ਨੂੰ ਜ਼ਿਆਦਾ ਗਲ ਲਾਉਂਦੇ। ਆਪਾਂ ਇਹ ਨਹੀਂ ਕਹਿੰਦੇ ਵੀ ਗਲ ਕਿਉਂ ਲਾਉਂਦੇ, ਗਲ ਲਾਓ ਯਾਰ ਇਹਨਾਂ ਨੂੰ ਉਨਾ ਕੁ ਲਾਓ ਨਾ ਜਿੰਨਾ ਕਿ ਇਹਨਾਂ ਪਹਿਲਾਂ ਆਪਦੇ ਨੂੰ ਕੰਮ ਦਿਓ।
ਜੀ
ਜੀ ਦਿਹਾੜੀ ਸਾਡੇ ਕਿਹੜਾ ਸਾਰੇ ਅਮੀਰ ਹੈ ਜੀ, ਸਾਡੇ ਸਾਰੇ ਐ ਨਹੀਂ ਵੀ ਲੈਣ ਲੋੜ ਹੈ ਜੀ, ਸਾਡੇ ਵੀ ਗਰੀਬ ਤਬਕਾ ਬਹੁਤ ਆ।
ਜੀ ਬਿਲਕੁਲ।
ਅਸੀਂ ਸਾਡੇ ਆਪਣੇ ਤੁਸੀਂ ਸਵੇਰੇ ਦੇਖ ਲਿਓ ਮਜ਼ਦੂਰ ਜਿੱਥੇ ਲੇਬਰ ਚੌਕ ਬਣੇ, ਕਦੇ ਪੰਜਾਬੀ ਨੂੰ ਪੰਜਾਬੀ ਲੈ ਕੇ ਨਹੀਂ ਜਾਂਦਾ ਜੀ।
ਓਕੇ, ਤਾਂ ਮਤਲਬ ਜ਼ਿਆਦਾ ਜਿਹੜਾ ਪ੍ਰੈਫਰੈਂਸ ਆ ਉਹ ਪ੍ਰਵਾਸੀ ਮਜ਼ਦੂਰਾਂ ਨੂੰ ਦਿੱਤੀ ਜਾਂਦੀ ਹੈ, ਪੰਜਾਬੀਆਂ ਨੂੰ ਨਹੀਂ ਦਿੱਤੀ ਜਾਂਦੀ।
ਖੁਦ ਦਿੰਦੇ ਜੀ, ਪੈਸੇ ਕਰਕੇ ਦਿੰਦੇ ਜੀ ਵੀ ਆਪਾਂ ਘੱਟ ਪੈਸੇ 'ਚ ਕੰਮ ਕਰਾ ਦਈਏ। ਉਹੀ ਚੱਕਰ ਦੇ ਵਿੱਚ ਸਾਡੇ ਵਾਲੇ ਡਿਮੋਟ ਹੋ ਰਹੇ, ਪ੍ਰਮੋਟ ਹੋ ਰਹੇ ਜੀ।
ਤੇ ਫਿਰ ਇੱਕ ਵਕੀਲ ਸਾਹਿਬ ਨੇ ਇਹ ਵੀ ਜ਼ਿਕਰ ਕੀਤਾ ਸੀ, ਉਹ ਕਹਿੰਦਾ ਝੋਨਾ ਕੌਣ ਲਾਊਗਾ, ਧਾਨ ਕਿਤੋਂ ਲਵਾਉਂਗੇ ਕਹਿੰਦੇ।
ਅੱਜ ਤਾਂ ਭਾਜੀ ਇਹ ਕਦੇ ਸਵਾਲ ਹੀ ਨਹੀਂ ਕੀਤਾ ਵੀ ਇਹਨਾਂ ਨੂੰ ਕੱਢ ਦਿਓ, ਕਦੋਂ ਕਿਹਾ ਹੀ ਨਹੀਂ ਭੱਜ ਜੋ।
ਜੀ।
ਅੱਜ ਤਾਂ ਕਹਿੰਦੇ ਆ ਜਿੱਥੇ ਦਸ ਨੇ ਵੀਹ ਆਣ, ਕੰਮ ਕਰ ਆਪਦਾ ਕੰਮ ਕਰਨ ਜਾਣ। ਅੱਜ ਤਾਂ ਕਦੇ ਕਿਹਾ ਹੀ ਨਹੀਂ ਵੀ ਇਹਨਾਂ ਨੂੰ ਭਜਾ ਦਿਓ ਜੀ।
ਜੀ
ਭਜਾਉਣ ਦੀ ਗੱਲ ਤਾਂ ਇਹ ਆਪਣੇ ਕੋਲੋਂ ਬਣਾ ਰਹੇ ਜਿਹੜਾ ਵੀ ਬਣਾਉਂਦਾ ਜੀ। ਭਜਾਣੇ ਦੀ ਗੱਲ ਤਾਂ ਨਾ ਮੈਂ ਕੱਲ ਸਹਿਮਤ ਸੀ ਨਾ ਅੱਜ ਸਹਿਮਤ ਹਾਂ, ਨਾ ਕੱਲ ਸਹਿਮਤ ਹੋਵਾਂਗਾ।
ਓਕੇ, ਕਹਿਣ
ਇਹ ਆਣ ਆਪਦਾ ਕੰਮ ਕਰਨ ਜੀ, ਪੈਸੇ ਲੈਣ। ਜੇਕਰ ਇਹਨਾਂ ਨੂੰ ਮਜ਼ਦੂਰੀ ਨਹੀਂ ਮਿਲਦੀ ਤਾਂ ਪੰਜਾਬੀ ਠੋਕ ਕੇ ਇਹਨਾਂ ਦੀ ਮਦਦ ਕਰਨਗੇ, ਇਹਨਾਂ ਦੀ ਮਜ਼ਦੂਰੀ ਦਵਾਉਣਗੇ ਜੀ।
ਓਕੇ, ਤਾਂ ਕਹਿਣ ਦਾ ਮਤਲਬ ਆ ਵੀ ਕੰਮ ਕਰਨ, ਆਪਣਾ ਕੰਮ ਕਰਕੇ ਪੈਸੇ ਕਮਾ ਕੇ ਵਾਪਸ ਜਾਣ, ਇੱਥੇ ਦੇ ਪੱਕੇ ਵਸਨੀਕ ਆ ਜਿਹੜੀ, ਜਿਵੇਂ ਆਪਣੇ ਬੰਦੇ ਜਾ ਕੇ ਕੈਨੇਡਾ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਸ ਨੂੰ ਲੈਂਦੇ ਨੇ, ਪੀਆਰ ਲੈਂਦੇ ਨੇ, ਵੀ ਹੁਣ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਦੇ ਵਿੱਚ ਨੋ ਪੀਆਰ।
ਤੇ ਨਾਲ ਨਾਲ ਇੱਕ ਨਹੀਂ, ਪੀਆਰ ਸਰ ਗੱਲ ਇਹ ਹੁੰਦੀ, ਜਦੋਂ ਆਪਾਂ ਇੱਕ ਸੰਵਿਧਾਨ ਦੀ ਗੱਲ ਕਰ ਦਿੰਦੇ ਆ, ਇੱਕ ਸੰਵਿਧਾਨ ਦੇ ਵਿੱਚ ਮੈਂ ਤੁਹਾਡੇ ਨਾਲ ਪਹਿਲੇ ਜ਼ਿਕਰ ਕਰ ਚੁੱਕਾ, ਤੁਸੀਂ ਉਹ ਗੱਲ ਨੂੰ ਸ਼ਾਇਦ ਧਿਆਨ ਨਹੀਂ ਦਿੱਤਾ।
ਜੀ ਜੀ।
ਜਦ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਿਹੜਾ ਸੂਬਾ ਹੈ ਜੀ ਗੁਜਰਾਤ,
ਜੀ,
ਉਹਦੇ ਵਿੱਚ ਆਪਾਂ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ ਜਾਂ ਆਪਾਂ ਉਹ ਨਹੀਂ ਕਰ ਸਕਦੇ, ਤਾਂ ਫਿਰ ਹੋਰ ਸੂਬਿਆਂ ਨੂੰ ਕਿਉਂ ਏਦਾਂ ਛੱਡਿਆ ਹੋਇਆ? ਹਿਮਾਚਲ 'ਚ ਏਦਾਂ ਹੈ ਜੀ, ਆ ਦੂਜਾ ਉੱਤਰਾਖੰਡ ਤੁਹਾਨੂੰ ਪਤਾ ਏਦਾਂ ਜੀ, ਤਾਂ ਤਾਂ ਫਿਰ ਪੰਜਾਬ ਹੀ ਕਿਉਂ ਇਹ ਚੀਜ਼ਾਂ ਹੰਢਾਵੇ ਜੀ?
ਜੀ।
ਕਿਉਂਕਿ ਪੰਜਾਬ ਦੇ ਵਿੱਚ ਮੈਂ ਇਹ ਗੱਲ ਕਹਿੰਦਾ, ਪੰਜਾਬ 'ਚ ਕੋਈ ਆ ਭੁੱਖਾ ਨਹੀਂ ਮਰ ਸਕਦਾ, ਚਾਹੇ ਉਹ ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਕਿਉਂਕਿ ਇੱਥੇ ਸਾਂਭਣ ਵਾਲੇ ਬਹੁਤ ਹੈ, ਗੁਰਦੁਆਰੇ ਬਹੁਤ ਨੇ, ਹੋਰ ਚੀਜ਼ਾਂ ਬਹੁਤ ਨੇ, ਇੱਥੇ ਲੰਗਰ ਬੜੇ ਚੱਲਦੇ ਨੇ, ਨਗਰ ਕੀਰਤਨ ਚੱਲਦੇ ਨੇ, ਮੰਦਿਰਾਂ ਦੇ ਵਿੱਚ ਚਲੋ ਬਹੁਤ ਕੁਝ ਚੱਲਦਾ ਇੱਥੇ, ਇੱਥੇ ਬੰਦਾ ਭੁੱਖਾ ਨਹੀਂ ਮਰਦਾ।
ਜੀ।
ਪਰ ਇਹਦਾ ਇਹ ਵੀ ਨਹੀਂ ਹੋ ਸਕਦਾ ਨਾ ਵੀ ਤੁਸੀਂ ਬਸ਼ਿੰਦੇ ਬਣ ਜਾਓ।
ਓਕੇ, ਵੀ ਜੇ ਤੁਸੀਂ ਇੱਥੇ ਦੇ ਘਰ ਲੈ ਲਓ, ਰਜਿਸਟਰੀਆਂ ਕਰਵਾ ਲਓ, ਮਕਾਨ ਲੈ ਲਓ, ਤੇ ਫਿਰ ਤੁਹਾਡੇ ਬੱਚੇ ਵੀ ਇੱਥੇ ਪੜ੍ਹ ਰਹੇ ਨੇ। ਸੋ ਕਹਿਣ ਦਾ ਭਾਵ, ਬਾਕੀ ਪ੍ਰਧਾਨ ਮੰਤਰੀ ਤੁਸੀਂ ਨਰਿੰਦਰ ਮੋਦੀ ਦਾ ਜ਼ਿਕਰ ਕੀਤਾ, ਉਹ ਕਹਿੰਦੇ ਵੀ ਪੰਜਾਬ ਭਾਰਤ ਦਾ ਹਿੱਸਾ, ਵੱਖੋ ਵੱਖਰੇ ਸੂਬੇ ਨੇ, ਇੱਕ ਡਾਈਵਰਸਿਟੀ ਹੈ ਪੂਰੇ ਦੇਸ਼ ਦੇ ਵਿੱਚ, ਵੱਖਰੋ ਵੱਖਰੀ ਕਮਿਊਨਿਟੀ ਦੇ ਲੋਕ ਰਹਿੰਦੇ ਨੇ।
ਹੂੰ
ਉਹ ਕਹਿੰਦੇ ਕੋਈ ਵੀ ਬੰਦਾ ਕਿਤੇ ਵੀ ਜਾ ਕੇ ਰਹਿ ਸਕਦਾ। ਹੁਣ ਆਪਣੇ ਪੰਜਾਬੀ ਹੋਰ ਬਾਹਰਲੇ ਸੂਬਿਆਂ 'ਚ ਬਥੇਰੇ ਰਹਿੰਦੇ ਨੇ ਜਾ ਕੇ।
ਸਰ ਰਹਿਣ ਦੀ ਤਾਂ ਗੱਲ ਆਪਾਂ ਕੀਤੀ ਨਹੀਂ ਹੈ, ਜਿੱਥੇ ਮਰਜ਼ੀ ਰਹਿਣ ਜੀ। ਆਪਾਂ ਬਸ਼ਿੰਦੇ ਬਣਨ ਦੀ ਗੱਲ ਕੀਤੀ, ਆਪਾਂ ਹਿਮਾਚਲ ਦੇ ਬਸ਼ਿੰਦੇ ਕਿਉਂ ਨਹੀਂ ਬਣ ਸਕਦੇ ਜੀ?
ਜੀ ਜੀ।
ਆਪਾਂ ਫਿਰ ਗੁਜਰਾਤ ਦੇ ਬਸ਼ਿੰਦੇ ਕਿਉਂ ਨਹੀਂ ਬਣ ਸਕਦੇ ਜੀ?
ਓਕੇ, ਵੀ ਪੰਜਾਬ ਨੂੰ ਇਹ ਕਿਉਂ ਚੁਣਿਆ ਜਾਂਦਾ?
ਸਾਨੂੰ ਵੀ ਅਧਿਕਾਰ ਦਿਓ, ਸਭ ਨੂੰ ਅਧਿਕਾਰ ਦਿਓ।
ਇਹਦਾ ਮਤਲਬ ਪੰਜਾਬ ਅਮੀਰ ਹੈ, ਪੰਜਾਬ ਦੇ ਲੋਕ ਬੜੇ ਦਿਲ ਦਰਿਆ ਨੇ, ਪੰਜਾਬ ਖੇਤੀਬਾੜੀ ਸੂਬਾ ਹੈ, ਇੱਥੇ ਵੱਧ ਸੋਰਸ ਆਫ ਇਨਕਮ ਨੇ। ਜਿਵੇਂ ਆਪਾਂ ਜਾ ਕੇ ਸੁਪਨਾ ਦੇਖਦੇ ਹਾਂ ਵੀ ਕੈਨੇਡਾ ਜਾਂ ਅਮਰੀਕਾ ਜਾਣਾ, ਉਸ ਤਰੀਕੇ ਨਾਲ ਕਹਿ ਸਕਦੇ ਹਾਂ।
ਸਰ ਵੀ ਗੱਲ ਇਹ ਹੈ ਨਾ, ਪੰਜਾਬ ਨੂੰ ਆਪਾਂ ਇੱਕ ਇਹ ਹਵਾ ਦੇ ਦਿੰਦੇ, ਪੰਜਾਬ ਦਿਲ ਦਰਿਆ ਏਦਾਂ, ਫਿਰ ਪੰਜਾਬੀ ਫਿਰ ਸੰਤਾਪ ਕਿਉਂ ਹੰਢਾਣ ਜੀ?
ਜੀ।
ਇਹ ਪੰਜਾਬੀ ਕਿਉਂ ਰੋਣ, ਕਿਉਂ ਇਹ ਜੇ ਮਤੇ ਪਾਸ ਹੋਣ ਪਿੰਡਾਂ 'ਚ?
ਓਕੇ।
ਜਦੋਂ ਮਾੜੇ ਜਦੋਂ ਇਹ ਮਾੜੇ ਕੰਮ ਹੋ ਰਹੇ ਜੀ, ਤਾਂ ਉਹਦੇ ਅਕੋਰਡਿੰਗ ਆਪਾਂ ਪ੍ਰਵਾਸੀ ਸਿਰਫ ਪ੍ਰਵਾਸੀ ਨਹੀਂ ਕਹਿ ਸਕਦੇ, ਆਪਾਂ ਬਾਹਰੋਂ ਆਏ ਕਹਿ ਸਕਦੇ, ਆਊਟ ਆਫ ਸਟੇਟ ਵਾਲੇ ਕਹਿ ਸਕਦੇ।
ਜੀ ਜੀ।
ਪ੍ਰਵਾਸੀਆਂ ਤੋਂ ਐਂ ਲੱਗਦਾ ਜਿੱਦਾਂ ਸਿਰਫ ਇੱਕ ਖਾਸ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ, ਆਪਾਂ ਖਾਸ ਕਮਿਊਨਿਟੀ ਟਾਰਗੇਟ ਨਹੀਂ ਕਰ ਰਹੇ।
ਨਹੀਂ, ਪਰ ਦਿੱਕਤ ਤਾਂ ਜ਼ਿਆਦਾ ਨਹੀਂ, ਤੁਸੀਂ ਠੀਕ ਹੈ, ਚਲੋ ਤੁਸੀਂ ਗੋਲ ਘੁਮਾ ਕੇ ਗੱਲ ਕਰ ਰਹੇ ਹੋ, ਪਰ ਜੇ ਦੇਖਿਆ ਜਾਵੇ ਹੁਣ ਮੁੱਧੋ ਸੰਗਤੀ ਹੈ, ਢੇਰ ਪਿੰਡ ਹੈ, ਜੰਡਪੁਰ ਪਿੰਡ ਹੈ, ਖੰਨੇ ਕੋਲ ਨਾਲ ਦਾ ਕੌੜੀ ਪਿੰਡ ਹੈ, ਉਹਨਾਂ ਨੇ ਤਾਂ ਬਕਾਇਦਾ ਪੰਚਾਇਤ ਬੁਲਾ ਕੇ ਬਕਾਇਦਾ ਮਾਈਕ ਦੇ ਵਿੱਚ ਵੀਡੀਓਜ਼ ਤੱਕ ਬਣਾਈਆਂ ਨੇ। ਮੁੱਧੋ ਸੰਗਤੀਆਂ ਵਾਲੇ ਨੇ ਤਾਂ ਅਲਟੀਮੇਟਮ ਦਿੱਤਾ ਤੇ ਮੇਰੀ ਉਹਨਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਸਾਰੇ ਪ੍ਰਵਾਸੀ ਮਜ਼ਦੂਰ ਚਲੇ ਗਏ ਨੇ, ਚਾਹੇ ਉਹਨਾਂ ਦੇ ਉੱਪਰ ਪਟੀਸ਼ਨ ਵੀ ਇੱਕ ਵਕੀਲ ਸਾਹਿਬ ਨੇ ਪਾ ਦਿੱਤੀ। ਮੇਰੀ ਉਹ ਵਕੀਲ ਸਾਹਿਬ ਦੇ ਨਾਲ ਵੀ ਗੱਲ ਹੋਈ ਤਾਂ ਉਹਨਾਂ ਨੇ ਤਲਬ ਕੀਤਾ ਪੰਜਾਬ ਸਰਕਾਰ ਨੂੰ, ਪੰਜ ਮੈਂਬਰੀ ਕਮੇਟੀ ਬਣਾਈ ਹੈ। ਉਹ ਕਹਿੰਦੇ ਭਾਈ ਨਾ ਤਾਂ ਪੰਜਾਬੀਆਂ ਦਾ ਪ੍ਰਵਾਸੀ ਮਜ਼ਦੂਰਾਂ ਤੋਂ ਬਗੈਰ ਚੱਲ ਸਕਦਾ, ਨਾ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬੀਆਂ ਤੋਂ ਬਗੈਰ ਚੱਲ ਸਕਦਾ, ਵੀ ਕਿਸੇ ਦੇ ਵੀ ਜਿਹੜੇ ਫੰਡਾਮੈਂਟਲ ਰਾਈਟਸ ਨੇ, ਅਧਿਕਾਰ ਨੇ, ਉਹ ਵਾਇਲੇਟ ਨਹੀਂ ਹੋਣੇ ਚਾਹੀਦੇ, ਵੀ ਪੰਜਾਬ ਸਰਕਾਰ ਬਿਠਾ ਕੇ ਇਹਨਾਂ ਦਾ ਮਸਲਾ ਨਜਿੱਠੇ, ਵੀ ਕਿਸੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਤੁਸੀਂ ਕਹਿੰਦੇ ਹੋ ਵੀ ਆਪਾਂ ਸਿਰਫ ਆਊਟ ਆਫ ਸਟੇਟ ਕਹਿਣਾ, ਵੀ ਆਪਾਂ ਪ੍ਰਵਾਸੀ ਮਜ਼ਦੂਰ ਨਹੀਂ ਕਹਿਣਾ, ਜ਼ਿਆਦਾ ਗਿਣਤੀ ਤਾਂ ਪ੍ਰਵਾਸੀ ਮਜ਼ਦੂਰਾਂ ਦੀ ਹੈ ਨਾ ਪੰਜਾਬ ਦੇ ਵਿੱਚ।
ਜਿਹੜੀ ਵਾਈ ਸਰ ਇਹਦੇ ਵਿੱਚ ਗੱਲ ਇਹ ਹੋ ਜਾਂਦੀ ਵੀ ਸਿਰਫ ਸਿਰਫ ਸਾਨੂੰ ਟਾਰਗੇਟ ਕੀਤਾ ਜਾ ਰਿਹਾ। ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਜੀ ਵੀ ਸਿਰਫ ਇੱਕ ਬੰਦੇ ਦਾ ਨਾਂ ਲੈ ਕੇ ਵੀ ਇਹਨੂੰ ਟਾਰਗੇਟ ਕੀਤਾ ਜਾ ਰਿਹਾ ਵੀ ਆਹ ਕਮਿਊਨਿਟੀ ਨੂੰ ਜਾਂ ਆਹ ਜਾਤ ਨੂੰ, ਧਰਮ ਨੂੰ, ਹੈ ਨਾ। ਆਪਾਂ ਉਹ ਚੀਜ਼ ਨੂੰ ਕਹਿੰਦੇ, ਆਪਾਂ ਕਹਿੰਦੇ ਜਿਹੜੇ ਬਾਹਰੋਂ ਆਏ
ਜਾਣੀ ਕਹਿਣ ਦਾ ਮਤਲਬ ਤੁਸੀਂ ਕਿਹੜੇ ਕਿਹੜੇ, ਮਤਲਬ ਪੰਜਾਬ ਦੇ ਵਿੱਚ ਗਿਣਤੀ ਫਿਰ ਹੋਰ ਕਿਹਨਾਂ ਦੀ ਜ਼ਿਆਦਾ ਹੈ ਪ੍ਰਵਾਸੀ ਮਜ਼ਦੂਰਾਂ ਤੋਂ ਇਲਾਵਾ?
ਉਹਨਾਂ ਦੀ ਵੀ, ਉਹਨਾਂ ਦੀ ਹੋਰ ਦੀ ਵੀ ਕਮਿਊਨਿਟੀ ਦੀ ਹੈਗੀ ਜੀ। ਮੈਂ ਧਰਮ ਦੇ ਨਾਂ ਤੇ ਮੈਂ ਧਰਮ ਦੇ ਵਿੱਚ ਫਸ ਜਾਊਗਾ ਉਹ ਚੀਜ਼ ਦੇ ਵਿੱਚ। ਉਹਦੇ ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ, ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ ਕਿਤੇ ਆਓ, ਮੈਂ ਤੁਹਾਨੂੰ ਨਾਲ ਘੁਮਾ ਕੇ ਦਿਖਾ ਦੂੰਗਾ ਜੀ, ਰੋਪੜ ਜ਼ਿਲ੍ਹੇ 'ਚ ਦਿਖਾ ਦੂੰਗਾ ਜੀ ਵੀ ਕਿਹੜੇ ਕਿਹੜੇ ਹਾਵੀ ਹੋ ਰਹੇ ਜੀ।
ਨਹੀਂ ਨਹੀਂ, ਧਰਮ ਦੀ ਗੱਲ ਨਹੀਂ ਆਪਾਂ ਕਰ ਰਹੇ। ਜੀ।
ਉਹ ਮੈਂ ਤੁਹਾਨੂੰ ਦਿਖਾ ਸਕਦਾ, ਮੈਂ ਨਾਂ ਨਹੀਂ ਲੈ ਸਕਦਾ ਕਿਉਂਕਿ ਜੇ ਨਾਂ ਲਵਾਂ ਹੁਣੇ ਵਿਵਾਦ ਛਿੜ ਜਾਣਾ, ਦੋ ਸੌ ਪਚਾਨਵੇਂ ਮਿੰਟ ਲੱਗਣਾ।
ਓਕੇ ਜੀ
ਹਾਂਜੀ, ਤੇ ਇਹਦੇ ਬਾਅਦ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਜੀ, ਪਰ ਜਿਹੜਾ ਜੇ ਤੁਸੀਂ ਚਾਹੁੰਦੇ ਆ ਵੀ ਇਹਨਾਂ ਨੂੰ ਪ੍ਰਵਾਸੀਆਂ ਨੂੰ ਜਾਂ ਆਊਟ ਆਫ ਸਟੇਟ ਵਾਲਿਆਂ ਨੂੰ ਵੀ ਇੱਥੇ ਬਸ਼ਿੰਦੇ ਬਣਾਉਣੇ ਆ, ਤਾਂ ਜਿਹੜਾ ਬੰਦਾ ਬਣਾਉਂਦਾ ਆ, ਜਿਹੜਾ ਉਹਦੀ ਵੈਰੀਫਿਕੇਸ਼ਨ ਕਰਦਾ, ਤਾਂ ਉਹਨੂੰ ਪੁਲਿਸ ਵੈਰੀਫਿਕੇਸ਼ਨ ਲਾਜ਼ਮੀ ਕਰਾਉਣੀ ਚਾਹੀਦੀ ਆ।
ਜੀ।
ਤੇ ਉਹਦੇ ਨਾਲ ਹੀ ਪੁਲਿਸ ਨੂੰ ਵੀ ਇਹ ਵੀ ਚਾਹੀਦਾ ਆ ਵੀ ਕੱਲ੍ਹ ਨੂੰ ਜੇਕਰ ਇਹ ਕੋਈ ਕ੍ਰਾਈਮ ਕਰਕੇ ਜਾਂਦਾ ਹੈ, ਜਿਹਨਾਂ ਦੀ ਜ਼ਿੰਮੇਵਾਰੀ ਲਈ ਹੈ, ਉਹਦੀ ਪ੍ਰਾਪਰਟੀ ਨਾਲ ਅਟੈਚ ਹੋਣੀ ਚਾਹੀਦੀ ਵੀ ਇਹ ਜ਼ਿੰਮੇਵਾਰ ਬੰਦਾ ਹੈ ਜੀ, ਜੇ ਬਣਦੀ ਸਜ਼ਾ ਇਹ ਵੀ ਭੁਗਤੂਗਾ, ਇਹ ਵੀ ਬਣਦਾ ਜੁਰਮਾਨਾ ਭੁਗਤੂਗਾ।
ਕਹਿਣ ਦਾ ਮਤਲਬ ਜੇ ਕਿਰਾਏ ਤੇ ਦਿੰਦਾ ਕੋਈ, ਚਾਹੇ ਉਹ ਜ਼ਿਮੀਂਦਾਰ ਹੈ, ਕੋਈ ਵੀ ਕਮਿਊਨਿਟੀ ਨਾਲ ਜੁੜਿਆ ਹੋਇਆ ਬੰਦਾ ਕਿਰਾਏ ਤੇ ਮਕਾਨ ਦਿੰਦਾ ਜਾਂ ਕੋਈ ਪ੍ਰਾਪਰਟੀ ਵੇਚੀ ਜਾਂਦੀ ਹੈ, ਤਾਂ ਉਹਨੂੰ ਬੰਦੇ ਨੂੰ ਵੀ ਨਾਲ ਅਟੈਚ ਕੀਤਾ ਜਾਵੇ।
ਬਿਲਕੁਲ ਚਾਹੀਦਾ ਜੀ, ਕਾਨੂੰਨ ਅਧਿਕਾਰ ਹੀ ਨਹੀਂ ਹੈਗੇ ਏਦਾਂ ਵੀ ਉਹ ਇੱਕ ਆਪਣੇ ਕੰਮ ਕਰਕੇ ਤੇ ਪੂਰੇ ਪੰਜਾਬ ਦੇ ਉੱਤੇ ਥੋੜਾ ਬੋਝ ਪਾ ਦੂਗਾ ਜੀ।
ਜੀ।
ਉਹਨੂੰ ਪਰਸਨਲੀ ਅਟੈਚ ਕਰਨਾ ਚਾਹੀਦਾ ਜੀ, ਜੇ ਕੱਲ ਨੂੰ ਕੋਈ ਉਹ ਕ੍ਰਾਈਮ ਕਰਦਾ ਤਾਂ ਉਹਦੇ ਵਿੱਚ ਬਰਾਬਰ ਹਿੱਸੇਦਾਰੀ ਚਾਹੀਦੀ। ਇਸ ਕਰਕੇ ਫਿਰ ਦੇਖ ਲਿਓ ਕਿੰਨੇ ਕੁ ਰੱਖਦੇ।
ਤੇ ਮੈਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦਾ ਵੀ ਜ਼ਿਕਰ ਕਰੂੰਗਾ। ਲੋਕ ਸਭਾ ਚੋਣਾਂ ਦੌਰਾਨ ਉਹ ਯੂਪੀ ਦੇ ਵਿੱਚ ਇੱਕ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ, ਉੱਥੇ ਸੁਖਪਾਲ ਸਿੰਘ ਖਹਿਰਾ ਦਾ ਬਕਾਇਦਾ ਕੋਟ ਕੀਤਾ, ਜ਼ਿਕਰ ਕੀਤਾ ਉਹਨਾਂ ਨੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਨੇ ਵੀ ਇਹ ਮੁੱਦਾ ਚੁੱਕਿਆ ਸੀ। ਉਹ ਕਹਿੰਦੇ ਪੰਜਾਬੀਆਂ ਦੇ ਹੱਕਾਂ ਦੇ ਉੱਪਰ ਡਾਕਾ ਵੱਜ ਰਿਹਾ, ਪ੍ਰਵਾਸੀ ਮਜ਼ਦੂਰਾਂ ਦੀ ਵੱਧ ਰਹੀ ਗਿਣਤੀ ਹੈ ਜਿਹੜੀ ਉਹ ਵੱਡਾ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਤਾਂ ਮੋਦੀ ਸਾਹਿਬ ਨੇ ਬਕਾਇਦਾ ਉਹ ਚੀਜ਼ ਉੱਥੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਬੋਲੀ। ਉਹ ਕਹਿੰਦੇ ਇਹ ਨਫ਼ਰਤ ਫੈਲਾਈ ਜਾ ਰਹੀ ਹੈ ਵੀ ਪ੍ਰਵਾਸੀ ਮਜ਼ਦੂਰ ਨੇ ਜਿਹੜੇ, ਉਹਨਾਂ ਨੂੰ ਇੱਕ ਤਰੀਕੇ ਨਾਲ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਆਪਣੀ ਵੋਟਾਂ ਦੀ ਰਾਜਨੀਤੀ ਲਈ ਇਹ ਸਭ ਕੁਝ ਕਰ ਰਹੀਆਂ ਨੇ।
ਮੈਂ ਸਰ ਉਹੀ ਗੱਲ ਕਹਿਣ ਦੇ ਵਿੱਚ ਜਿਹੜੀ ਤੁਸੀਂ ਮੈਨੂੰ ਗੱਲ ਕਹੀ ਨਾ, ਤੂੰ ਘੁਮਾ ਕੇ ਕਰ ਰਿਹਾ, ਮੈਂ ਗੱਲ ਘੁਮਾਉਣ ਦਾ ਮੇਰਾ ਮਤਲਬ ਇਹ ਹੋਈ ਸੀਗਾ ਵੀ ਜੇ ਆਪਾਂ ਗੱਲ ਘੁਮਾ ਕੇ ਇਹ ਕਰਦੇ ਆਊਟ ਆਫ ਸਟੇਟ ਵਾਲੇ ਤੇ ਫਿਰ ਮੋਦੀ ਸਾਹਿਬ ਕੋਲੇ ਕੋਈ ਸਵਾਲ ਨਹੀਂ ਸੀਗਾ।
ਜੀ ਜੀ
ਤੇ ਜਦੋਂ ਇਹ ਚੁਣਾਵੀ ਸਟੰਟ ਹੁੰਦੇ, ਜਦੋਂ ਚੋਣਾਂ ਹੁੰਦੀਆਂ, ਇਹ ਕਿ ਬਹੁਤ ਕੁਝ ਕੀਤਾ ਜਾਂਦਾ, ਉਹ ਤੋਂ ਬਾਅਦ ਜਾਂ ਪਹਿਲਾਂ ਕਿਉਂ ਨਹੀਂ ਅਜਿਹੇ ਮੁੱਦੇ ਉੱਠਦੇ ਜੀ? ਚੋਣਾਂ ਦੌਰਾਨ ਹੀ ਅਜਿਹੇ ਮੁੱਦੇ ਕਿਉਂ ਉੱਠਦੇ? ਤੇ ਜਿਹੜੇ ਆਪਾਂ ਮੈਂ ਆਊਟ ਆਫ ਸਟੇਟ ਵਾਲੀ ਗੱਲ ਕੀਤੀ, ਮੈਂ ਤਾਂ ਹੀ ਗੱਲ ਕੀਤੀ ਨਾ ਜੀ ਵੀ ਮੁੜ ਕੇ ਉਹਨਾਂ ਨੇ ਕਹਾ ਵੀ ਖਾਸ ਕਮਿਊਨਿਟੀ ਨੂੰ ਟਾਰਗੇਟ ਕਰਦਾ ਨਹੀਂ, ਯੂਪੀ ਬਿਹਾਰ ਨੂੰ ਕਹਿ ਦੇਣਾ, ਕਿਉਂਕਿ ਯੂਪੀ ਬਿਹਾਰ ਦੇ ਵਿੱਚ ਵੋਟਾਂ ਦੀ ਗਿਣਤੀ ਸਭ ਤੋਂ ਜ਼ਿਆਦਾ, ਜਿਹੜਾ ਉੱਥੇ ਜਿੱਤਦਾ ਉਹਦੀ ਕਿਤੇ ਨਾ ਕਿਤੇ ਸਰਕਾਰ ਬਣੀ ਤੈਅ ਹੁੰਦੀ ਉਹ ਆ ਜੀ। ਠੀਕ ਹੈ ਜੀ, ਤਾਂ ਉਸ ਕਰਕੇ ਉਸ ਚੀਜ਼ ਵੱਲ ਜ਼ਿਆਦਾ ਮਤਲਬ ਧਿਆਨ ਦਿੱਤਾ ਜਾਂਦਾ ਇਹਨਾਂ ਲੋਕਾਂ ਵੱਲੋਂ।
ਬਿਲਕੁਲ।
ਇਹ ਹੈਗੇ ਜੀ ਰਾਜਨੀਤਿਕ ਬੰਦੇ, ਆਪਾਂ ਸਿਰਫ ਪੰਜਾਬ ਦੀ ਗੱਲ ਕਰਦੇ, ਆਪਣੇ ਲੋਕਾਂ ਦੀ ਗੱਲ ਕਰਦੇ, ਆਪਣੇ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ। ਆਪਾਂ ਕਿਤੇ ਨਹੀਂ ਕਹਿੰਦੇ ਇਹਨਾਂ ਨੂੰ ਕਿ ਇਹਨਾਂ ਨੂੰ ਪ੍ਰਵਾਸੀਆਂ ਨੂੰ ਜਾਂ ਬਾਹਰੋਂ ਆਏ ਲੋਕਾਂ ਨੂੰ ਕੱਢ ਦੇਣਾ ਚਾਹੀਦਾ, ਭਜਾ ਦਿਓ, ਐਂ ਕਰ ਦਿਓ, ਆਪਾਂ ਕਦੇ ਨਹੀਂ ਇਹ ਕਹਿੰਦੇ। ਇਹ ਆਣ ਆਪਦਾ ਕੰਮ ਕਰਨ, ਆਪਦੀ ਮਜ਼ਦੂਰੀ ਲੈਣ ਜੀ।
ਜੀ।
ਇੱਥੇ ਬਸ਼ਿੰਦੇ ਬਣਨ ਦੀ ਕਿਉਂ ਆਪਾਂ ਹੋੜ ਦੇ ਵਿੱਚ ਲੱਗੇ ਹੋਏ ਆ, ਜਦੋਂ ਆਪਾਂ ਸਭ ਕੁਝ ਛੱਡ, ਜਦੋਂ ਆਪਾਂ ਮਾਂ ਆਪਣੀ ਮਾਂ ਧਰਤੀ ਦੇ ਨਹੀਂ ਹੋਏ। ਮੈਂ ਤਾਂ ਉਹਨਾਂ ਨੂੰ ਵੀ ਕਹੂੰਗਾ ਜਿਹੜੇ ਆਪਣੀ ਧਰਤੀ ਛੱਡ ਕੇ ਜਾਂਦੇ, ਜਦੋਂ ਤੁਸੀਂ ਆਪਣੀ ਯਾਰ ਮਾਂ ਦੀ ਨਹੀਂ ਹੋਏ, ਆਪਣੀ ਧਰਤੀ ਦੇ ਨਹੀਂ ਹੋਏ, ਤੁਸੀਂ ਕਿਹਦੇ ਹੋ ਜਾਣਾ ਜਾ ਕੇ?
ਜੀ।
ਤੁਸੀਂ ਜਦੋਂ ਆਪਣੀ ਮਾਂ ਨੂੰ ਛੱਡ ਕੇ ਚੱਲ ਗਏ, ਆਪਣੀ ਮਾਂ ਬੋਲੀ ਨੂੰ ਤੁਸੀਂ ਖਤਮ ਕਰਾਤਾ, ਆਪਣੀ ਮਾਂ ਧਰਤੀ ਨੂੰ ਆਪਣੀ ਨੂੰ ਤੁਸੀਂ ਕਬਜ਼ ਕਰਵਾ ਰਹੇ ਹੋਰ ਬੰਦਿਆਂ ਦੇ, ਤਾਂ ਤੁਹਾਡਾ ਤੁਹਾਡਾ ਯਾਰ ਉਧਾਰ ਕਿੱਥੇ ਹੋਣਾ?
ਤਾਂ ਤੁਸੀਂ ਲੋਕ ਤਾਂ ਖੁਦ ਜ਼ਿੰਮੇਵਾਰ ਹੈ, ਜਿਹੜਾ ਆਪਣੀ ਮਾਂ ਦਾ ਨਹੀਂ ਹੋਇਆ ਕਿਹਦਾ ਹੋਊਗਾ ਜੀ ਉਹ?
ਜੀ।
ਆਪਾਂ ਜੇ ਸਾਨੂੰ ਇੱਥੇ ਮੁਸ਼ਕਲਾਂ, ਆਪਾਂ ਮੁਸ਼ਕਲਾਂ ਨਾਲ ਲੜੀਏ, ਆਪਾਂ ਇਹਨਾਂ ਨਾਲ ਡਟ ਕੇ ਖੜੀਏ ਉਹਦੇ ਚੀਜ਼ਾਂ ਦੇ ਵਿਰੁੱਧ। ਆਪਾਂ ਐ ਪਰ ਆਪਾਂ ਵੀ ਕਰ ਰਹੇ ਪ੍ਰਵਾਸ, ਪ੍ਰਵਾਸ ਨਹੀਂ ਹੋਣਾ ਚਾਹੀਦਾ, ਆਵਾਸ ਹੋਣਾ ਚਾਹੀਦਾ, ਵਾਪਸ ਆਉਣਾ ਚਾਹੀਦਾ, ਤੁਹਾਨੂੰ ਆਪਣਾ ਆਪਣਾ ਸਾਂਭਣਾ ਚਾਹੀਦਾ ਸਭ ਕੁਝ। ਉੱਥੇ ਕਮਾ ਰਿਹਾ ਇੱਕ ਬੰਦਾ, ਕਮਾ ਕੇ ਯਾਰ ਉੱਥੇ ਭੇਜਿਆ ਨਹੀਂ ਭੇਜਿਆ ਤਾਂ ਆਪਦਾ ਕੰਮ ਕਰੋ ਇੱਥੇ। ਜਦੋਂ ਉਹ ਲੋਕ ਇੱਥੇ ਕਾਮਯਾਬ ਹੋ ਸਕਦੇ, ਆਪਣੇ ਕਿਉਂ ਨਹੀਂ ਹੋ ਸਕਦੇ? ਗੱਲ ਇਹ ਹੈ ਨਾ ਜੀ। ਤੇ ਜਦੋਂ ਹੁਣ ਆਪਾਂ
ਕਿਤੇ ਇਹ ਤਾਂ ਨਹੀਂ, ਕਿਤੇ ਇੱਕ ਭਗਵਾਨ ਸਿੰਘ ਜੀ, ਇਹ ਤਾਂ ਨਹੀਂ ਹੋ ਗਿਆ ਹੈਗਾ ਵੀ ਪ੍ਰਵਾਸੀ ਮਜ਼ਦੂਰਾਂ ਨੇ ਵੱਧ ਤਰੱਕੀ ਕਰ ਲਈ ਹੈ, ਠੇਕੇਦਾਰ ਬਣ ਗਏ ਨੇ, ਪੈਸੇ ਕਮਾ ਰਹੇ ਨੇ ਤੇ ਸਾਡੇ ਵਾਲੇ ਬੰਦੇ ਸਿਰਫ ਵਰਦੀਆਂ ਪਾ ਕੇ ਸਿਕਿਉਰਿਟੀਆਂ ਚੌਂਕੀਦਾਰੀ ਕਰਨ ਜੋਗੇ ਰਹਿ ਗਏ ਨੇ? ਕਿਤੇ ਇਹ ਤਾਂ ਨਹੀਂ ਹੋ ਗਿਆ ਵੀ ਸਾੜਾ ਵੀ ਹੋ ਜਾਂਦਾ?
ਨਹੀਂ, ਗੱਲ ਤਾਂ ਸਰ ਉੱਥੇ ਹੀ ਆ ਗਈ ਜੀ। ਮੈਂ ਤੁਹਾਨੂੰ ਕਹਾਂ ਜੇ ਇੱਕ ਤੁਹਾਨੂੰ ਇੱਕ ਨਾ ਤੁਸੀਂ ਕਦੇ ਘੁੰਮ ਕੇ ਦੇਖ ਲਿਓ, ਬਿਲਡਿੰਗ ਲਾਈਨ ਦੇ ਵਿੱਚ ਘੁੰਮ ਲਿਓ, ਆਪਾਂ ਦੂਜੀ ਬੜੀ ਗੱਲ ਕਰਾਂਗੇ ਨਹੀਂ।
ਜੀ
ਬਿਲਡਿੰਗ ਲਾਈਨ ਦੇ ਵਿੱਚ ਸਰਦਾਰ ਤੁਹਾਨੂੰ ਮਜ਼ਦੂਰ ਮਿਲ ਜੂਗਾ ਜੀ, ਤੇ ਜਿਹੜੇ ਪ੍ਰਵਾਸੀ ਆ ਉਹ ਤੁਹਾਨੂੰ ਠੇਕੇਦਾਰ ਮਿਲ ਜਾਣਗੇ, ਉਹ ਮਿਸਤਰੀ ਮਿਲ ਜਾਣਗੇ। ਇਹ ਬੱਠਲ ਚੱਕਦੇ ਹੋਣਗੇ ਜਾਂ ਇੱਟਾਂ ਚੱਕਦੇ ਹੋਣਗੇ।
ਜੀ।
ਇਹ 'ਚ ਕਮੀ ਕਿਤੇ ਨਾ ਕਿਤੇ ਸਾਡੇ ਲੋਕਾਂ ਦੀ ਹੈ, ਜਿਹੜੇ ਵੱਧ ਮਜ਼ਦੂਰੀ ਮਤਲਬ ਨਾ ਦੇਣ ਦੇ ਚੱਕਰ 'ਚ, ਘੱਟ ਮਜ਼ਦੂਰੀ 'ਚ ਕੰਮ ਕਰਾਉਣ ਦੇ ਚੱਕਰ 'ਚ ਆਪਣਿਆਂ ਨੂੰ ਮਾਰ ਰਹੇ।
ਓਕੇ,
ਇਹ ਇਹ ਵੀ ਜ਼ਿੰਮੇਵਾਰ ਹੈਗੇ ਜੀ ਨਾਲ।
ਜੀ। ਸੋ ਕਹਿਣ ਦਾ ਮਤਲਬ ਹੈ ਵੀ ਜਿਹੜੇ ਹੁਣ ਢੇਰ ਪਿੰਡ ਦੇ ਵਿੱਚ ਬੋਰਡ ਲੱਗੇ ਨੇ, ਜਾਂ ਪ੍ਰਸ਼ਾਸਨ ਦੇ ਨਾਲ ਤੁਸੀਂ ਕੋਈ ਰਾਬਤਾ ਕਾਇਮ ਕੀਤਾ ਵੀ ਪ੍ਰਸ਼ਾਸਨ ਤੁਹਾਡੀ ਇਸ ਮਸਲੇ ਦੇ ਉੱਪਰ ਜਿਹੜੀ ਹੈ ਉਹ ਮਦਦ ਕਰੇ?
ਪ੍ਰਸ਼ਾਸਨ ਨਾਲ ਸਾਡੀ ਗੱਲ ਗੱਲ ਹੋਈ ਸੀਗੀ, ਢੇਰ ਵਾਲੇ ਵੀ ਲੋਕ ਵੀ ਆਏ ਸੀਗੇ। ਹਾਲਾਂਕਿ ਜਿਹੜੇ ਬੋਰਡ ਲੱਗੇ ਇਹਦੇ ਬਾਰੇ ਮੈਨੂੰ ਪਹਿਲਾਂ ਪੂਰਾ ਪਤਾ ਨਹੀਂ ਸੀ, ਮੈਨੂੰ ਕੱਲ੍ਹ ਹੀ ਪਤਾ ਲੱਗਿਆ ਜੀ, ਕੱਲ੍ਹ ਸ਼ਾਮੀ। ਪਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਆਪਣੇ ਨਿੱਜੀ ਤੌਰ ਤੇ, ਮੇਰੇ ਨਿੱਜੀ ਵਿਚਾਰ ਨੇ, ਮੈਂ ਸਪਸ਼ਟ ਕਰ ਦੇਣਾ ਚਾਹੀਦਾ ਕਿ ਬੋਰਡ ਨਹੀਂ ਲੱਗਣੇ ਚਾਹੀਦੇ ਕਿਤੇ ਵੀ।
ਓਕੇ ਓਕੇ ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਭਗਵੰਤ ਸਿੰਘ ਮਟੌਰ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ, ਸਮਾਜ ਸੇਵੀ ਵੀ ਨੇ, ਪੱਤਰਕਾਰ ਵੀ ਨੇ, ਅਕਸਰ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ ਉਹਦਾ ਜ਼ਿਕਰ ਵੀ ਕਰਦੇ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਵੀਡੀਓ ਇਹਨਾਂ ਦੀ ਬੜੀ ਵਾਇਰਲ ਹੋਈ ਹੈ, ਲੋਕਾਂ ਨੇ ਬੜਾ ਦੇਖਿਆ। ਕਈ ਮਸਲੇ ਜਿਹੜੇ ਖਾਸ ਕਰ ਦੋ ਮੁੱਦੇ ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜਲੇ ਪਿੰਡਾਂ ਦੇ ਇਹਨਾਂ ਨੇ ਜ਼ਿਕਰ ਕੀਤਾ, ਇੱਕ ਕੁੜੀ ਦੇ ਨਾਲ ਕੋਈ ਮਾਈਨਰ ਦੇ ਨਾਲ ਭਾਣਾ ਵਾਪਰਿਆ ਤੇ ਦੂਜੇ ਪਾਸੇ ਇੱਕ ਪੰਜਾਬੀ ਨੌਜਵਾਨ, ਦਸਤਾਰਧਾਰੀ ਸਿੱਖ ਨੌਜਵਾਨ, ਜਿਸ ਦੀ ਦੇ ਨਾਲ ਬੜੀ ਆਪਾਂ ਕਹਿ ਸਕਦੇ ਹਾਂ ਮਾਰ ਕੁਟਾਈ ਕੀਤੀ ਗਈ, ਦਸਤਾਰ ਤੱਕ ਲਹਾਈ ਗਈ। ਇਹ ਜ਼ਿਕਰ ਕੀਤਾ ਭਗਵੰਤ ਸਿੰਘ ਮਟੌਰ ਹੋਣਾ ਨੇ ਆਪਣੀ ਵੀਡੀਓ ਦੇ ਵਿੱਚ, ਪਰ ਇਹਨਾਂ ਨੇ ਇਹ ਵੀ ਜ਼ਿਕਰ ਕਰ ਦਿੱਤਾ ਵੀ ਬੋਰਡ ਨਹੀਂ ਲੱਗਣੇ ਚਾਹੀਦੇ। ਹਾਲਾਂਕਿ ਇਹਨਾਂ ਨੇ ਗੱਲ ਘੁਮਾ ਕੇ ਕਹੀ ਹੈ, ਇਹ ਕਹਿੰਦੇ ਭਾਈ ਆਊਟ ਆਫ ਸਟੇਟ ਵਾਲੇ ਬੰਦੇ, ਹਾਲਾਂਕਿ ਜੋ ਵੱਧ ਰਹੀ ਗਿਣਤੀ ਆ ਉਹ ਪ੍ਰਵਾਸੀ ਮਜ਼ਦੂਰਾਂ ਦੀ ਹੈ, ਕਿਉਂਕਿ ਜੇ ਲੱਖਾ ਸਿਧਾਣਾ ਦਾ ਜ਼ਿਕਰ ਕਰੀਏ, ਸੁਖਪਾਲ ਸਿੰਘ ਖਹਿਰਾ ਦਾ ਜ਼ਿਕਰ ਕਰੀਏ, ਜਾਂ ਫਿਰ ਜ਼ਿਕਰ ਕਰੀਏ ਆਪਾਂ ਸੁੱਖ ਜਗਰਾਉਂ ਦਾ, ਕਿਉਂਕਿ ਉਹ ਤਾਂ ਸ਼ਰੇਆਮ ਇਸ ਚੀਜ਼ ਨੂੰ ਕਹਿੰਦੇ ਨੇ ਵੀ ਪੰਜਾਬੀ ਅੱਜ ਜਾਗ ਜਾਣ, ਕੱਲ੍ਹ ਨੂੰ ਜਾਗ ਜਾਣ, ਨਹੀਂ ਇਹਨਾਂ ਦਾ ਇੱਕ ਵਾਰ ਤਾਂ ਇਹਨਾਂ ਨੂੰ ਜਾਗਣਾ ਪੈਣਾ, ਇਸ ਚੀਜ਼ਾਂ ਸਮਝਣੀਆਂ ਪੈਣੀਆਂ ਨੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਤੀਜੇ ਨੇ ਉਹ ਬੜੇ ਖਤਰਨਾਕ ਭੁਗਤਣੇ ਪੈ ਸਕਦੇ ਨੇ। ਕਿਉਂਕਿ ਜੇ ਲਗਾਤਾਰ ਆਲੇ ਦੁਆਲੇ ਆਪਾਂ ਨੌਕਰੀਆਂ ਦਾ ਜ਼ਿਕਰ ਕਰੀਏ ਜਾਂ ਛੋਟੇ ਰੇਹੜੀ ਫੜੀ ਤੋਂ ਲੈ ਕੇ ਕੋਈ ਛੋਟੇ ਕੰਮ ਤੋਂ ਲੈ ਕੇ ਚਾਰੇ ਪਾਸੇ ਨੇ ਜਿਹੜੇ ਉਹ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਉਹ ਇੱਕ ਤਰੀਕੇ ਦੇ ਕਾਬਜ਼ ਹੋ ਚੁੱਕੇ ਨੇ। ਪਰ ਦੂਜੇ ਪਾਸੇ ਕਸ਼ਮੀਰ ਸਿੰਘ ਨੇ ਜਿਹੜੇ ਮੰਗਲ ਪਿੰਡ ਢੇਰ ਤੋਂ ਬੋਰਡ ਲੱਗਦੇ ਨੇ, ਆਪਣੇ ਵੱਲੋਂ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਕਸ਼ਮੀਰ ਸਿੰਘ ਉਹਨਾਂ ਦੀ ਰਾਏ ਵੀ ਇਸ ਮਸਲੇ ਦੇ ਆਪਾਂ ਜ਼ਰੂਰ ਲਵਾਂਗੇ। ਕਸ਼ਮੀਰ ਸਿੰਘ ਜੀ, ਸਵਾਗਤ ਹੈ, ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ, ਆ ਰਹੀ।
ਜੀ ਕਸ਼ਮੀਰ ਸਿੰਘ ਜੀ, ਪ੍ਰਵਾਸੀ ਮਜ਼ਦੂਰਾਂ ਤੇ ਗੱਲ ਕਰ ਰਹੇ ਹਾਂ, ਤੁਹਾਡੇ ਨਾਲ ਮੇਰੀ ਪਹਿਲਾਂ ਵੀ ਗੱਲ ਹੋਈ ਹੈ, ਭਗਵੰਤ ਸਿੰਘ ਮਟੌਰ ਹੋਣਾ ਨਾਲ ਵੀ ਮੇਰੀ ਗੱਲ ਹੋਈ ਹੈ, ਤੇ ਜਿਵੇਂ ਢੇਰ ਪਿੰਡ ਦੇ ਵਿੱਚ ਵੋਟਾਂ ਤੋਂ ਲੈ ਕੇ ਰਾਸ਼ਨ ਕਾਰਡ ਕਹਿੰਦੇ ਵੀ ਭਾਈ ਕੱਟੇ ਜਾਣੇ ਚਾਹੀਦੇ ਨੇ, ਪ੍ਰਵਾਸੀ ਮਜ਼ਦੂਰ ਨੇ ਜਿਹੜੇ ਉਹ ਵੱਡਾ ਸਰਦਰਦ ਬਣੇ ਹੋਏ ਨੇ ਇਸ ਸਮੇਂ ਪੰਜਾਬੀਆਂ ਦੇ ਲਈ।
ਹਾਂਜੀ।
ਕੀ ਇਹ ਇਹ ਐਡਾ ਵੱਡਾ ਮਸਲਾ ਕਦੋਂ ਤੋਂ ਬਣ ਗਿਆ ਕਸ਼ਮੀਰ ਸਿੰਘ ਜੀ ਇਹ?
ਇਹ ਸਰ ਜਿਹੜੇ ਆਪਣੇ ਇਹ ਪ੍ਰਵਾਸੀ ਜਿਹਨਾਂ ਨੂੰ ਆਪਾਂ ਭਈਏ ਕਹਿੰਦੇ, ਜਾਂ ਤੇ ਕੁਛ ਟਾਈਮ ਤੋਂ ਜਿਹੜੇ ਅੱਗੇ ਆਉਂਦੇ ਸੀ ਚਲੇ ਜਾਂਦੇ ਸੀ, ਹੁਣ ਵੀ ਆਉਂਦੇ ਜਿਹੜੇ ਖੇਤੀ ਦਾ ਕੰਮ ਕਰਨ ਆਉਂਦੇ ਆ ਉਹ ਵਾਪਸ ਚਲੇ ਜਾਂਦੇ।
ਜੀ,
ਪਰ ਕੁਛ ਜਿਹੜੇ ਪਰਮਾਨੈਂਟ ਹੀ ਇੱਥੇ ਬੈਠ ਗਏ ਆ, ਉਹਨਾਂ ਨੇ ਆਧਾਰ ਕਾਰਡ, ਆਪਣੇ ਵੋਟਰ ਕਾਰਡ, ਵੋਟਾਂ ਬਣਾ ਲਈਆਂ ਇੱਥੇ, ਉਹਨਾਂ ਤੋਂ ਦਿੱਕਤ ਜ਼ਿਆਦਾ ਹੈ। ਤੇ ਉਹੀ ਬੰਦੇ ਨੇ ਮਕਾਨ ਕਿਰਾਏ ਤੇ ਲੈ ਲਏ ਤੇ ਆਪਣੇ ਜੋ ਵੀ ਜਿੰਨੇ ਵੀ ਕੰਮਕਾਰ ਹੈ, ਜੋ ਵੀ ਕੁਛ ਵੀ ਹੈ, ਉਹਨਾਂ ਨੇ ਖਤਮ ਕਰਤੇ ਇੱਕ ਲੱਖ ਤੱਕ ਪਹਿਲਾਂ ਸਾਰੇ। ਤੇ ਬਾਕੀ ਪਿੰਡ ਵਿੱਚ ਹੈ, ਸਾਡੇ ਪਿੰਡ ਦੀ ਇਹ ਪਏ ਹੈ ਜੀ, ਸਾਡੇ ਪਿੰਡ ਦੇ ਵਿੱਚ ਕੁਝ ਦਿਨ ਪਹਿਲਾਂ ਦੋ ਭਈਏ ਬੱਸ ਸਟਾਪ ਦੇ, ਜਿਹੜਾ ਸਾਡਾ ਬੱਸ ਸਟਾਪ ਪਿੰਡ ਦਾ ਪੈਂਦਾ, ਉੱਥੇ ਦਾਰੂ ਪੀਂਦੇ ਸ਼ਰੇਆਮ, ਉਹਦੀ ਵੀਡੀਓ ਜਿਹੜੀ ਵਾਇਰਲ ਵੀ ਹੋਈ ਹੈ, ਠੀਕ ਹੈ ਜੀ।
ਓਕੇ ਜੀ, ਓਕੇ
ਤੇ ਉਹ ਤੋਂ ਬਾਅਦ ਜਿੱਦਾਂ ਹੁਣ ਇਹਨਾਂ ਦੀ ਗਿਣਤੀ ਹੈ, ਅੰਦਰ ਪਿੰਡ ਦੇ ਵਿੱਚ ਰਹਿੰਦੇ ਆ ਤੇ ਸਿਗਰਟਾਂ ਬੀੜੀਆਂ ਤੱਕ ਜਿਹਨਾਂ ਨੂੰ ਕਹੀਏ ਤਾਂ ਅੱਗੋਂ ਇਹ ਗੁੱਸੇ ਹੁੰਦੇ, ਔਖੇ ਹੁੰਦੇ, ਲੜਨੇ ਨੂੰ ਪੈਂਦੇ, ਗਲ ਪੈਂਦੇ। ਇਸ ਕਰਕੇ ਥੋੜੇ ਦਿਨ ਪਹਿਲਾਂ ਅਸੀਂ ਅਸੀਂ ਕੁਛ ਸਾਡੇ ਸਾਬਕਾ ਸੈਨਿਕ ਹੈ, ਕੁਛ ਪਿੰਡ ਦੇ ਜਿਹੜੇ ਸਮਾਜ ਭਲਾਈ, ਇਹਨਾਂ ਨੇ ਸੋਚ ਕੇ ਨਾ ਇੱਕ ਜਾਗਰੂਕਤਾ ਲੈਟਰ ਲਾਇਆ, ਇੱਕ ਮਤਲਬ ਪੋਸਟਰ ਲਾਇਆ ਪਿੰਡ ਦੇ ਵਿੱਚ। ਉਹਦਾ ਇੱਕ ਪਰਸੋਂ ਤੇ ਕਾਫੀ ਵਿਵਾਦ ਬਣ ਗਿਆ, ਜਿਹਨਾਂ ਪ੍ਰਸ਼ਾਸਨ ਨੇ ਕਾਫੀ ਕਿਹਾ ਵੀ ਇਹ ਪੋਸਟਰ ਹਟਾ ਦਿਓ। ਠੀਕ ਨਹੀਂ, ਪਰ ਜਿਹੜੀ ਚੀਜ਼ ਆਪਣੀ ਇਹ ਲੋਕਾਂ 'ਚ ਜਾਗਰੂਕਤਾ ਅਸੀਂ ਕਰਨੀ ਹੈ ਤੇ ਉਹਨੂੰ ਵੀ ਰੋਕ ਰਹੇ ਹੈ।
ਓਕੇ
ਅਸੀਂ ਕਿਸੇ ਆਪਣੇ ਪਿੰਡ ਤੋਂ ਬਾਹਰ ਪੋਸਟਰ ਨਹੀਂ ਲਾਏ, ਸਿਰਫ ਆਪਣੇ ਪਿੰਡ 'ਚ ਲਾਏ, ਗਿਣਤੀ ਦੇ ਸਿਰਫ ਦੋ ਚਾਰ ਪੋਸਟਰ ਹੈ, ਸਿਰਫ ਲੋਕਾਂ ਨੂੰ ਦੱਸਣ ਵਾਸਤੇ, ਤਾਂ ਕਿ ਲੋਕ ਜਾਗਰੂਕ ਹੋਣ। ਜੇ ਅਸੀਂ ਇਹਨਾਂ ਨੂੰ ਜ਼ਮੀਨ ਨਾ ਦੇਈਏ ਠੇਕੇ ਤੇ ਔਰ ਇਹਨਾਂ ਨੂੰ ਮਕਾਨ ਕਿਰਾਏ ਤੇ ਨਾ ਦੇਈਏ, ਇਹ ਉਹ ਬੰਦੇ ਹੈ, ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਪੱਕੇ ਬਣ ਰਹੇ ਆ ਇੱਥੇ, ਠੀਕ ਨਹੀਂ, ਜਿਹੜੇ ਇਹਨਾਂ ਦੇ ਇਹਨਾਂ ਦੇ ਬੱਚਿਆਂ ਦੇ ਬਰਥ ਸਰਟੀਫਿਕੇਟ ਸਾਡੇ ਇੱਥੇ ਬਈ।
ਓਕੇ
ਹੁਣ ਸਾਡੇ ਅਸੀਂ ਦੱਸੀਏ ਕਿਸ ਨੂੰ, ਕੌਣ ਸੁਣੂਗਾ? ਅਸੀਂ ਕਿੱਥੇ ਹੈ? ਸਾਡੇ ਬਾਨਵੇਂ ਐਮ ਐਲ ਏ ਹੈ ਤੇ ਉਹਨਾਂ ਨੂੰ ਇਹ ਆਵਾਜ਼ ਹੈ ਇਹ ਚੁੱਕਣੀ ਚਾਹੀਦੀ ਹੈ।
ਜੀ।
ਸਾਡੇ ਨਾਲ ਗੁਆਂਢੀ ਸੂਬਾ ਹਿਮਾਚਲ ਹੈਗਾ, ਉਹ ਵੀ ਉੱਥੇ ਵੀ ਰਹਿੰਦੇ ਹੈ, ਉੱਥੇ ਕੰਮ ਕੰਮ ਕਰਦੇ, ਅਸੀਂ ਮਨਾ ਨਹੀਂ ਕਰਦੇ, ਪਰ ਜਿਹੜੇ ਪੱਕੇ ਰਹਿ ਰਹੇ ਆ ਉਹ ਸਾਡੇ ਆਕੜ ਵੀ ਦੱਸਦੇ ਆ, ਸਾਡੇ ਲੜਦੇ ਵੀ ਹੈਗੇ, ਸਾਡੇ ਬੱਚੇ ਨਾਲ ਉਹਦੇ ਬੱਚੇ ਲੜਦੇ ਆ।
ਕਹਿਣ ਦਾ ਮਤਲਬ ਆ ਵੀ ਜਿਵੇਂ ਲੱਖਾ ਸਿੰਘ ਸਿਧਾਣਾ ਜ਼ਿਕਰ ਕਰਦਾ ਵੀ ਗਲਾਮਿਆਂ ਨੂੰ ਹੱਥ ਪੈਣ ਲੱਗ ਗਿਆ, ਤੁਹਾਡੀਆਂ ਇੱਜ਼ਤਾਂ ਨਾਲ ਖਿਲਵਾੜ ਜਿਹੜਾ ਸ਼ੁਰੂ ਹੋ ਗਿਆ, ਤਾਂ ਕਿਤੇ ਨਾ ਕਿਤੇ ਤੁਸੀਂ ਇਸ ਚੀਜ਼ ਦੇ ਉੱਪਰ ਮੋਹਰ ਲਗਾ ਰਹੇ ਹੋ ਵੀ ਇਹ ਚੀਜ਼ਾਂ ਐਕਚੁਅਲ ਦੇ ਵਿੱਚ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਤਾਂ ਇਹ ਵੱਡੇ ਪੱਧਰ ਦੇ ਉੱਪਰ ਮਸਲਾ ਬਣਿਆ ਹੋਇਆ।
ਹਾਂਜੀ ਹਾਂਜੀ ਹਾਂਜੀ। ਕੁਝ ਦਿਨ ਪਹਿਲਾਂ ਨਾ ਇਹਨਾਂ ਦੇ ਇੱਕ ਪ੍ਰਵਾਸੀਆਂ ਦੀ ਆਪਣੀ ਜਨਾਨੀ ਸਾਡੇ ਪੰਚਾਇਤ ਦੀ ਜ਼ਮੀਨ 'ਚ ਬੂਟੇ ਵੱਢਦੀ ਸੀ ਉਹਨਾਂ ਨੇ ਬਾਲਣ ਵਾਸਤੇ, ਤੇ ਮੈਂ ਉਹਨਾਂ ਨੂੰ ਇਸ ਚੀਜ਼ ਤੋਂ ਮਨਾ ਕੀਤਾ ਕਿ ਪੰਚਾਇਤ ਦੀ ਜਗ੍ਹਾ ਇੱਥੋਂ ਇਹ ਬੂਟੇ, ਹਰੇ ਬੂਟੇ ਵੀ ਨਾ ਵੱਢੋ ਤੁਸੀਂ।
ਜੀ,
ਉਹਨੇ ਹਰੇ ਵੀ ਵੱਢ ਦਿੱਤੇ ਤੇ ਉਹਨਾਂ ਨੇ ਮੇਰੇ ਅੱਗੇ, ਮੈਂ ਇੱਕ ਸਾਬਕਾ ਫੌਜੀ ਹੈ, ਮੇਰੇ ਅੱਗੇ ਮੈਨੂੰ ਬਦਤਮੀਜ਼ੀ ਨਾਲ ਗੱਲ ਕੀਤੀ। ਮੈਂ ਸਰਪੰਚ ਨੂੰ ਵੀ ਦੱਸਿਆ, ਮੈਨੂੰ ਕਹਿੰਦੀ ਤੇਰੇ ਵਰਗੇ ਵੀਹ ਫੌਜੀ ਤੁਰੇ ਫਿਰਦੇ ਇੱਥੇ। ਦੇਖੋ ਉਹਨਾਂ ਦੀ ਭਾਸ਼ਾ ਸਾਡੇ ਵਾਸਤੇ, ਇਹਦਾ ਮਤਲਬ ਉਹਨਾਂ ਦੇ ਦਿਲ 'ਚ ਸਾਡੇ ਵਾਸਤੇ ਨਫ਼ਰਤ ਹੈ। ਜੇ ਅਸੀਂ ਅੱਜ ਉਹਨਾਂ ਨੂੰ ਥੋੜੀ ਜਾਗਰੂਕਤਾ ਕਰਨ ਵਿੱਚ ਸਹੀ ਪੁਆਇੰਟ ਤੇ ਜਿਹੜੇ ਕਾਨੂੰਨ ਹੈ ਉਹ ਅਸੀਂ ਥੋੜਾ ਜਿਹਾ ਲਿਖ ਕੇ ਅਸੀਂ ਦੀਵਾਰ ਤੇ ਪੋਸਟਰ ਲਾ ਦਿੱਤੇ, ਤੇ ਮੈਨੂੰ ਇੱਥੋਂ ਤੱਕ ਧਮਕੀ ਦਿੱਤੀ ਤੇਰੇ ਤੇ ਪਰਚਾ ਹੋ ਜਾਣਾ।
ਓਕੇ,
ਮੈਂ ਇੱਕ ਸਾਬਕਾ ਫੌਜੀ ਹੈ, ਚੀਫ ਆਫ ਆਰਮੀ ਸਟਾਫ ਦਾ ਪ੍ਰਸ਼ੰਸਾ ਪੱਤਰ ਹੈ ਮੇਰੇ ਕੋਲ। ਸੋਲਾਂ ਸਾਲ, ਸਾਢੇ ਸੋਲਾਂ ਸਾਲ ਮੈਂ ਨੌਕਰੀ ਕਰਕੇ ਆਇਆ, ਨਹੀਂ।
ਓਕੇ। ਤੇ ਦੇਸ਼ ਦੀ ਦੇਸ਼ ਦੀ ਸੇਵਾ ਕਰਨ ਦਾ ਤੁਹਾਨੂੰ ਜਿਹੜਾ ਸਰਟੀਫਿਕੇਟ ਆ ਉਹ ਇਹ ਮਿਲਿਆ ਵੀ ਭਾਈ ਤੁਹਾਡੇ ਤੇ ਪਰਚਾ ਕਰਕੇ ਤੁਹਾਨੂੰ ਜੇਲ੍ਹ 'ਚ ਡੱਕਿਆ ਜਾ ਸਕਦਾ।
ਹਾਂਜੀ ਹਾਂਜੀ, ਇਹ ਪ੍ਰਸ਼ਾ ਇਹ ਪ੍ਰਸ਼ਾਸਨ ਨੇ ਫੋਨ ਕਰਕੇ ਸਪੈਸ਼ਲ ਦੱਸਿਆ ਸੀ ਤੇ ਵੀ ਤੁਸੀਂ ਇਹ ਪੋਸਟਰ ਹਟਾ ਦਿਓ ਇਹ।
ਓਕੇ
ਜੀ ਜੀ।
ਜੀ, ਤੁਸੀਂ ਪੋਸਟਰ ਦੇ ਵਿੱਚ ਕੀ ਇਹੋ ਜਿਹਾ ਲਿਖ ਦਿੱਤਾ ਵੀ ਐਡਾ ਵੱਡਾ ਵਿਵਾਦ ਖੜਾ ਹੋ ਗਿਆ?
ਕੁਛ ਨਹੀਂ ਲਿਖਿਆ ਉਹਨੇ, ਸਿਰਫ ਇਹੀ ਲਿਖਿਆ ਕਿ ਅਸੀਂ ਪਿੰਡ ਵਾਲੇ ਨੂੰ ਦੱਸਿਆ ਨਾ ਪ੍ਰਵਾਸੀਆਂ ਨੂੰ ਹੈ ਜਿਹੜੀ ਜ਼ਮੀਨ ਹੈ ਉਹ ਅਸੀਂ ਠੇਕੇ ਤੇ ਨਾ ਦਈਏ ਤੇ ਆਪਣੇ ਮਕਾਨ ਹੈ ਜਿਹੜੇ ਪੱਕੇ ਇੱਥੇ ਰਹਿ ਰਹੇ।
ਓਕੇ
ਮੈਂ ਖੇਤੀ ਕੰਮ ਵਾਲੇ ਦੀ ਗੱਲ ਨਹੀਂ ਕਰਦਾ, ਜਿਹੜੇ ਦੂਜੇ ਆਂਦੇ ਉਹ ਤਾਂ ਕੰਮ ਕਰਕੇ ਚਲੇ ਜਾਂਦੇ, ਉਹ ਸਾਡੇ ਫਸਲ ਦੇ ਵਾਈ ਤੇ ਆਂਦੇ ਤੇ ਉਹ ਚਲੇ ਜਾਂਦੇ, ਜਿਹੜੇ ਪੱਕੇ ਪਰਮਾਨੈਂਟ ਬੈਠੇ ਹੈ।
ਜੀ
ਹਾਂਜੀ, ਤੇ ਉਹਨਾਂ ਦੇ ਹੋਰ ਬਸ ਇਹ ਪੁਆਇੰਟ ਦੇ ਆਧਾਰ ਕਾਰਡ, ਵੋਟਰ ਕਾਰਡ ਨਾ ਬਣਾਈਏ ਉਹਨਾਂ ਦੇ ਅਸੀਂ।
ਜੀ।
ਹਾਂਜੀ, ਤੇ ਬਾਕੀ ਇੱਕ ਪੁਆਇੰਟ ਸਾਡਾ, ਜਿੱਦੇ ਮੈਂ ਬੀੜੀਆਂ ਸਿਗਰਟਾਂ ਸ਼ਰੇਆਮ ਤਮਾਕੂ ਪੀ ਕੇ, ਦਾਰੂ ਪੀ ਕੇ ਪਿੰਡ 'ਚ ਘੁੰਮਦੇ, ਕੰਧਾਂ 'ਚ ਐਦੀ ਓਪਨੇ ਪਿਸ਼ਾਬ ਕਰੀ, ਇੱਥੋਂ ਤੱਕ ਕੀ ਹੈ ਕੋਠਿਆਂ ਪਰ ਫਰਾਂਚੀਆਂ ਪਾ ਕੇ ਸੌਂਦੇ ਇਹ ਭਈਏ। ਤੇ ਜੇ ਅਸੀਂ ਇਹਨੂੰ ਟੋਕਦੇ ਹਾਂ, ਸਾਡੀਆਂ ਧੀਆਂ ਭੈਣਾਂ ਏ, ਸਾਡੀਆਂ ਧੀਆਂ ਭੈਣਾਂ ਵਾਲਾ ਦੇਖਦੀਆਂ ਏ, ਇਹ ਦਿਨਾਂ ਨੂੰ ਵੀ ਉੱਥੇ ਫਰਾਂਚੀਆਂ ਪਾ ਕੇ ਘੁੰਮੀ ਜਾਂਦੇ ਕੋਠਿਆਂ ਪਰ ਇਹ।
ਓਹੋ।
ਤੇ ਅਸੀਂ ਕਿਹਨੂੰ ਦੱਸੀਏ, ਕੌਣ ਸਾਡੀ ਕੌਣ ਸੁਣੂਗਾ, ਸਾਡਾ ਜਿਹੜਾ ਅੰਦਰ ਦਾ ਦਰਦ ਹੈ।
ਓਕੇ
ਇਸ ਕਰਕੇ ਅਸੀਂ ਥੋੜੇ ਜਿਹੇ ਪੰਜ ਦਸ ਸਾਬਕਾ ਸੈਨਿਕ ਔਰ ਕੁਛ ਜਿਹੜੇ ਮੁੰਡੇ ਹੈਗੇ ਤੇ ਅਸੀਂ ਉਹਨਾਂ ਨਾਲ ਮਿਲ ਕੇ ਆਪਸ ਵਿੱਚ ਹੀ ਵਿਚਾਰ ਕਰਕੇ ਇੱਕ ਜਾਗਰੂਕਤਾ, ਇੱਕ ਅਪੀਲ, ਮਤਾ ਨਹੀਂ, ਇੱਕ ਅਪੀਲ ਦੇ ਤੌਰ ਤੇ ਅਸੀਂ ਕੰਧਾਂ ਦੇ ਪੋਸਟਰ ਦੋ ਚਾਰ ਲਾ ਦਿੱਤੇ। ਤੇ ਇਸ ਦਾ ਵੀ ਇਹਨਾਂ ਨੇ ਵਿਰੋਧ ਕੀਤਾ ਪ੍ਰਸ਼ਾਸਨ ਨੇ, ਸਾਨੂੰ ਮੈਨੂੰ ਧਮਕੀਆਂ ਦਿੱਤੀਆਂ ਵੀ ਤੂੰ ਇਹ ਪੋਸਟਰ ਹਟਾ ਦੇ, ਨਹੀਂ ਤੇਰੇ ਤੇ ਪਰਚਾ ਕਰ ਦੇ। ਮੈਂ ਕਿਹਾ ਫੌਜੀ ਆ, ਮੈਂ ਡਰਦਾ ਨਹੀਂ, ਤੁਸੀਂ ਪਰਚਾ ਕਰਨਾ ਕਰੋ, ਠੀਕ ਹੈ ਜੀ।
ਜੀ ਜੀ।
ਬਸ ਅਜੇ ਤੱਕ ਅਸੀਂ ਕੋਈ ਨੇ ਨਾ ਆਪਾਂ ਪੋਸਟਰ ਹਟਾਇਆ, ਪੋਸਟਰ ਲੱਗੇ ਆ ਜੀ, ਠੀਕ ਹੈ ਜੀ।
ਤੇ ਬਿਲਕੁਲ ਤੁਸੀਂ ਜੀ
ਨਾ ਹਟਾਉਣੇ ਆ, ਕੁਝ ਵੀ ਹੋ ਜਾਵੇ ਮੈਂ ਨਹੀਂ ਹਟਾਉਂਦਾ। ਕੋਈ ਦੂਸਰਾ ਆ ਕੇ ਪੁਲਿਸ ਦੇ ਬੰਦੇ ਭੇਜ ਕੇ ਹਟਾ ਦੇਣ, ਕੋਈ ਹੋਰ ਬੰਦਾ ਹਟਾ ਦੇ, ਮੈਂ ਕਹਿ ਨਹੀਂ ਸਕਦਾ, ਪਰ ਮੈਂ ਨਹੀਂ ਹਟਾਉਂਦਾ, ਚਾਹੇ ਕੁਝ ਵੀ ਹੋ ਜਾਵੇ।
ਜੀ। ਸੋ ਕਹਿਣ ਦਾ ਮਤਲਬ ਹੈ ਵੀ ਤੁਸੀਂ ਦੇਸ਼ ਦੀ ਸੇਵਾ ਕੀਤੀ, ਫੌਜ ਦੇ ਵਿੱਚ ਗਏ ਤੇ ਤੁਸੀਂ ਆਪ ਦਸ ਜਣੇ ਹੋ ਜਿਹੜੇ ਐਕਸ ਆਰਮੀ ਮੈਨ ਹੋ, ਉਹਨਾਂ ਵੱਲੋਂ ਜਾਂ ਕੁਝ ਨੌਜਵਾਨਾਂ ਵੱਲੋਂ ਇਹ ਪੋਸਟਰ ਲਗਾਏ ਗਏ ਤੇ ਤੁਹਾਡੀ ਤਕਲੀਫ ਇਹ ਹੈ ਵੀ ਅਸੀਂ ਆਪਣਾ ਦੁੱਖ ਦਰਦ ਦੱਸੀਏ ਕਿਹਨੂੰ, ਪ੍ਰਸ਼ਾਸਨ ਤੁਹਾਡੀ ਸੁਣਨ ਨੂੰ ਤਿਆਰ ਨਹੀਂ।
ਹਾਂਜੀ ਹਾਂਜੀ ਹਾਂਜੀ, ਦਸੀ ਨੇ ਪੰਚਾਇਤ ਹੈ ਹੁਣ ਸਰ, ਹੁਣ ਜਿੱਦਾਂ ਹੁਣ ਪੰਚਾਇਤ ਹੈ, ਪੰਚਾਇਤਾਂ ਭੰਗ ਹੈ, ਵੋਟਾਂ ਪੈ ਨਹੀਂ ਰਹੀਆਂ, ਆਪਾਂ ਸਰਪੰਚ ਕੋਲ ਦੱਸੀਦਾ ਤੇ ਸਰਪੰਚ ਕਹਿੰਦਾ ਜੀ ਪੰਚਾਇਤਾਂ ਭੰਗ ਹੈ, ਮੇਰਾ ਤਾਂ ਕੋਈ ਰੋਲ ਹੀ ਨਹੀਂ ਹੈ। ਹੁਣ ਹੁਣ ਦੱਸੋ ਕਿਹਨੂੰ ਦੱਸੀਏ ਅਸੀਂ, ਇਹ ਦੱਸੋ।
ਜੀ?
ਥਾਣੇ ਜਾਵਾਂਗੇ ਕੁਛ ਹੈ ਉੱਥੇ, ਕੋਈ ਸੁਣਦਾ ਇਹ ਚੀਜ਼ ਨੂੰ?
ਓਕੇ
ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਸ਼ਮੀਰ ਸਿੰਘ ਪਿੰਡ ਢੇਰ ਤੋਂ, ਜਿਹੜੇ ਕਿ ਐਕਸ ਆਰਮੀ ਮੈਨ ਨੇ ਆਪਣਾ ਦੁੱਖ ਹੈ, ਦਰਦ ਹੈ ਜਿਹੜਾ ਉਹ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਵੀ ਕਿਸ ਤਰੀਕੇ ਦੇ ਨਾਲ ਇੱਕ ਪ੍ਰਵਾਸੀ ਮਜ਼ਦੂਰ ਔਰਤ ਨੇ ਬਦਤਮੀਜ਼ੀ ਕੀਤੀ, ਗਲ ਹੱਥ ਪਾਉਣ ਦੀ ਕੋਸ਼ਿਸ਼ ਕੀਤੀ, ਕਿਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਵੱਲੋਂ ਇੱਕ ਪੋਸਟਰ ਆ ਜਿਹੜਾ ਇੱਕ ਐਜ਼ ਏ ਅਵੇਅਰਨੈਸ ਉਹ ਲਗਾਇਆ ਗਿਆ, ਪਰ ਪ੍ਰਸ਼ਾਸਨ ਵੱਲੋਂ ਜਾਂ ਹੋਰ ਚੀਜ਼ਾਂ ਵੱਲੋਂ ਵੀ ਜਿਹੜਾ ਦਬਾਅ ਹੈ ਉਹ ਲਗਾਤਾਰ ਪੈ ਰਿਹਾ। ਸੋ ਪ੍ਰਵਾਸੀ ਮਜ਼ਦੂਰਾਂ ਦੀ ਵੱਧ ਰਹੀ ਗਿਣਤੀ ਲਗਾਤਾਰ ਪੰਜਾਬ ਦੇ ਵਿੱਚ ਇੱਕ ਟ੍ਰੈਂਡਿੰਗ ਦਾ ਇੱਕ ਵੱਡਾ ਵਿਸ਼ਾ ਬਣਿਆ ਹੋਇਆ, ਪੰਜਾਬੀਆਂ ਲਈ ਵੱਡਾ ਸਰਦਰਦ ਬਣਿਆ ਹੋਇਆ, ਪਰ ਇੱਥੇ ਸਵਾਲ ਵੀ ਕਈ ਖੜੇ ਹੁੰਦੇ ਨੇ ਪ੍ਰਸ਼ਾਸਨ ਤੇ ਸੂਬਾ ਸਰਕਾਰ।